ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਅੱਜ ਦੀ ਇਸ ਮਿਨੀ ਪੋਡਕਾਸਟ ਦੇ ਵਿੱਚ। ਸੋ ਅੱਜ ਦੀ ਇਸ ਮਿਨੀ ਪੋਡਕਾਸਟ ਦੇ ਵਿੱਚ ਆਪਾਂ ਸਿਰਫ ਤੇ ਸਿਰਫ ਆਸਟ੍ਰੇਲੀਆ ਸਟੱਡੀ ਵੀਜ਼ਾ ਬਾਰੇ ਗੱਲ ਕਰਾਂਗੇ। ਸੋ ਆਪਣੇ ਨਾਲ ਨੇ ਬਾਈ ਅਜੇ ਅਰੋੜਾ ਜੀ, ਜੋ ਕਿ ਆਸਟ੍ਰੇਲੀਆ ਵਿੱਚ ਸਟੱਡੀ ਵੀਜ਼ੇ ਵਿੱਚ ਬਹੁਤ ਮਾਹਿਰ ਨੇ। ਇਹਨਾਂ ਨੇ ਬਹੁਤ 20 ਕੇਸਾਂ ਦੇ, 20 ਪ੍ਰੋਫਾਈਲਸ ਦੇ ਵੀ ਵੀਜ਼ੇ ਪ੍ਰਾਪਤ ਕੀਤੇ ਹੋਏ ਨੇ। ਸੋ ਬਾਈ ਜੀ, ਬਹੁਤ ਬਹੁਤ ਧੰਨਵਾਦ ਤੇ ਬਹੁਤ ਬਹੁਤ ਨਿੱਘਾ ਸਵਾਗਤ ਕਰਦੇ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਸਾਨੂੰ ਇਨਵਾਈਟ ਕੀਤਾ ਆਪਦੇ ਸਟੂਡੀਓ ਦੇ ਵਿੱਚ।
ਸੋ ਬਾਈ ਜੀ, ਸਭ ਤੋਂ ਪਹਿਲਾਂ ਆਪਾਂ ਮੇਨ ਅੱਜ ਦੀ ਮੇਨ ਪੋਡਕਾਸਟ ਦੀ ਸਿਰਫ ਤੇ ਸਿਰਫ ਸਟੱਡੀ ਇਨ ਆਸਟ੍ਰੇਲੀਆ ਦੀ ਹੋਣ ਵਾਲੀ ਹੈ। ਸੋ ਕੋਈ ਵੀ ਬੱਚਾ, ਚਾਹੇ ਉਹ ਪਲੱਸ 2 ਕਰਕੇ ਪਾਸ ਆਊਟ ਕਰਦਾ, ਚਾਹੇ ਉਹ ਆਪਦੇ ਬੈਚਲਰ ਦੀ 3 ਸਾਲ ਦੀ ਡਿਗਰੀ ਪਾਸ ਆਊਟ ਕਰਦਾ, ਤੇ ਜੇ ਉਹ ਸਟੱਡੀ ਅਬਰੋਡ ਬਾਰੇ ਸੋਚਦਾ ਜਾਂ ਓਵਰਸੀਜ਼ ਬਾਰੇ ਸੋਚਦਾ, ਤਾਂ ਉਹਦੇ 'ਚ ਸਭ ਤੋਂ ਪਹਿਲਾ ਪੁਆਇੰਟ ਜਾਂ ਸਭ ਤੋਂ ਪਹਿਲੇ ਨਾਂ ਤੇ ਪਹਿਲੀ ਥਾਂ ਤੇ ਉਹ ਸਿਰਫ ਤੇ ਸਿਰਫ ਆਸਟ੍ਰੇਲੀਆ ਨੂੰ ਰੱਖਦਾ। ਇਹੋ ਜਿਹਾ ਕੀ ਰੀਜ਼ਨ ਹੈ ਕਿ ਬਾਕੀ ਜਿੱਥੇ ਜਿਵੇਂ ਬੱਚੇ ਆ, ਜਿਵੇਂ ਯੂਕੇ, ਕੈਨੇਡਾ ਤੇ ਹੋਰ ਬਹੁਤ ਸਾਰੀਆਂ ਕੰਟਰੀਆਂ ਹਨਾ, ਬਟ ਸਭ ਤੋਂ ਪਹਿਲਾਂ ਉਹ ਨਾਂ ਜੇ ਲਿਖਣਾ ਆਪਦੀ ਲਿਸਟ ਦੇ ਵਿੱਚ ਲਿਖਦਾ ਤਾਂ ਸਭ ਤੋਂ ਪਹਿਲਾਂ ਆਸਟ੍ਰੇਲੀਆ ਹੀ ਲਿਖਦਾ, ਤੇ ਆਸਟ੍ਰੇਲੀਆ ਤੋਂ ਹੀ ਸਭ ਤੋਂ ਜ਼ਿਆਦਾ ਡਰਦਾ ਵੀ ਜੇ ਮੇਰੀ ਰਿਫਿਊਜ਼ਲ ਆ ਗਈ, ਪਤਾ ਨਹੀਂ ਕੀ ਹੋ ਜਾਊਗਾ। ਸੋ ਪਹਿਲੀ ਗੱਲ ਤਾਂ ਇਹ ਦੱਸੋ ਵੀ ਆਸਟ੍ਰੇਲੀਆ ਹੀ ਕਿਉਂ?
ਜੇ ਆਪਾਂ ਗੱਲ ਕਰੀਏ ਆਪਣੇ ਸੰਬੰਧਿਤ ਇਲਾਕੇ ਨਾਲ, ਪੰਜਾਬ ਨਾਲ, ਤਾਂ ਪੰਜਾਬ ਦੇ ਜੋ ਬੱਚੇ ਨੇ ਉਹ ਜ਼ਿਆਦਾਤਰ ਜਾਂ ਨਾਲ ਲੱਗਦੇ ਏਰੀਏ, ਆਪਾਂ ਰਾਜਸਥਾਨ, ਹਰਿਆਣਾ ਦੀ ਗੱਲ ਕਰੀਏ ਤਾਂ ਉਹ ਆਸਟ੍ਰੇਲੀਆ ਉਹਨਾਂ ਦੀ ਪਹਿਲਾਂ ਤੋਂ ਹੀ ਪਹਿਲੀ ਪ੍ਰੈਫਰੈਂਸ ਰਿਹਾ। ਸਭ ਤੋਂ ਪਹਿਲਾ ਕਾਰਨ ਤਾਂ ਇਹ ਹੈ ਕਿ ਉੱਥੇ ਪੜ੍ਹਾਈ ਦੇ ਨਾਲ ਜੋ ਕੰਮ ਆ ਉਹ ਬਹੁਤ ਈਜ਼ੀਲੀ ਮਿਲ ਜਾਂਦਾ ਤੇ ਜੋ ਇਨਕਮ ਉਹਨਾਂ ਦਾ ਅਰਨ ਕਰਦੇ ਨੇ ਉਹ ਵੀਕਲੀ ਜਾਂ ਆਪਾਂ ਬਾਈ ਮੰਥਲੀ ਗੱਲ ਕਰੀਏ ਤਾਂ ਉਹ ਐਜ਼ ਕੰਪੈਰੀਜ਼ਨ ਦੂਸਰੀ ਕੰਟਰੀਆਂ ਦੇ, ਜਿਵੇਂ ਆਪਣੇ ਲੋਕ ਜ਼ਿਆਦਾ ਕੈਨੇਡਾ ਜਾਂ USA ਜਾਂ UK ਜਾਂਦੇ ਨੇ, ਤਾਂ ਉਹਦੇ ਮੁਕਾਬਲੇ ਆਸਟ੍ਰੇਲੀਆ ਦੇ ਵਿੱਚ ਲਿਵਿੰਗ ਸਟੈਂਡਰਡ ਦੀ ਗੱਲ ਕਰੀਏ, ਇਨਕਮ ਦੀ ਗੱਲ ਕਰੀਏ ਜਾਂ ਸਟੈਂਡਰਡ ਆਫ ਸਟੱਡੀ ਦੀ ਗੱਲ ਕਰੀਏ, ਉਹ ਦੂਸਰੀਆਂ ਕੰਟਰੀਆਂ ਦੇ ਨਾਲੋਂ ਬਹੁਤ ਜ਼ਿਆਦਾ ਕਿਤੇ ਵੱਧ ਆ ਆਸਟ੍ਰੇਲੀਆ ਦੇ ਵਿੱਚ।
ਬਾਈ ਜੀ, ਤੁਸੀਂ ਇਹ ਗੱਲ ਕਹੀ ਹੈ ਕਿ ਜਿਵੇਂ ਲਿਵਿੰਗ ਸਟੈਂਡਰਡ ਅੱਛਾ, ਕੰਮ ਅੱਛਾ ਮਿਲ ਜਾਂਦਾ ਬੱਚੇ ਨੂੰ ਈਜ਼ੀਲੀ, ਮਤਲਬ ਬੱਚਾ ਜ਼ਿਆਦਾ ਪੈਸਾ ਕਮਾ ਸਕਦਾ। ਕੀ ਇਹ ਵੀ ਕੈਨੇਡਾ ਵਰਗਾ ਹੀ ਹੈ ਵੀ ਜਿਵੇਂ ਕੈਨੇਡਾ 'ਚ ਅੱਗੇ ਪਹਿਲਾਂ ਕੰਮ ਹੁੰਦਾ ਸੀਗਾ, ਬਾਅਦ 'ਚੋਂ ਕੰਮ ਹੋਣਾ ਬੰਦ ਹੋ ਗਿਆ, ਤੇ ਹੁਣ ਆਸਟ੍ਰੇਲੀਆ, ਜਿਵੇਂ ਕੈਨੇਡਾ ਲੋਕ ਜਾਣਾ ਨਹੀਂ ਚਾਹੁੰਦੇ ਤੇ ਆਸਟ੍ਰੇਲੀਆ ਜਾ ਕੇ ਉਹੀ ਕੰਮ, ਮਤਲਬ ਜਿਵੇਂ ਆਸਟ੍ਰੇਲੀਆ 'ਚ ਵੱਧ ਬੱਚੇ ਜਾਣਗੇ, ਫਿਰ ਅੱਗੇ ਜਾ ਕੇ ਆਸਟ੍ਰੇਲੀਆ ਵੀ ਨਹੀਂ ਕੰਮ ਮਿਲਣਾ, ਐਦਾਂ ਦੀ ਚੀਜ਼ ਤੋਂ ਬੱਚੇ ਵੀ ਡਰੇ ਹੋਏ ਆ ਵੀ ਜੇ ਕੈਨੇਡਾ ਨਹੀਂ ਕੰਮ ਮਿਲ ਰਿਹਾ, ਹੋ ਸਕਦਾ ਆਸਟ੍ਰੇਲੀਆ ਦੇ ਵਿੱਚ ਜਾ ਕੇ ਵੀ ਅੱਗੇ ਕੰਮ ਨਾ ਮਿਲੇ। ਇਹਦਾ ਕੀ ਕਹੋਗੇ ਤੁਸੀਂ?
ਸਭ ਤੋਂ ਪਹਿਲਾਂ ਤੁਸੀਂ ਗੱਲ ਕੀਤੀ ਵੀ ਕੈਨੇਡਾ ਦੇ ਵਾਂਗੂ ਜਾਂ ਦੂਸਰੀਆਂ ਕੰਟਰੀਆਂ ਦੇ ਵਾਂਗੂ। ਆਸਟ੍ਰੇਲੀਆ ਲਈ ਗੱਲ ਕਰੀਏ ਤਾਂ ਹਰੇਕ ਪ੍ਰੋਫਾਈਲ ਐਲੀਜੀਬਲ ਨਹੀਂ ਹੁੰਦੀ। ਕਿਤੇ ਨਾ ਕਿਤੇ ਆਸਟ੍ਰੇਲੀਆ ਬਹੁਤ ਹੀ ਕਰੀਮ ਪ੍ਰੋਫਾਈਲਾਂ ਤੇ ਕੰਮ ਕਰਦਾ ਵੀ ਜੋ ਬੱਚਾ ਜੈਨੂਅਨ ਹੋਵੇ ਜਾਂ ਬੱਚੇ ਦੇ ਐਕੈਡੈਮਿਕ ਬਹੁਤ ਵਧੀਆ ਹੋਣ, ਫੋਰ ਕੋਰ ਸਬਜੈਕਟ ਦੇ ਵਿੱਚ ਨੰਬਰ ਵਧੀਆ ਹੋਣ ਜਾਂ ਉਹਨਾਂ ਦਾ ਆਇਲਸ PTE ਬਹੁਤ ਵਧੀਆ ਹੋਵੇ, ਨਾਲ ਨਾਲ ਐਕੈਡੈਮਿਕ ਸਟਰੋਂਗ ਹੋਣ ਦੇ ਨਾਲ ਨਾਲ ਉਹਨਾਂ ਦੇ ਮਦਰ ਫਾਦਰ ਦੀ ਇਨਕਮ ਦੀ ਗੱਲ ਕਰੀਏ, ਸੋਰਸ ਆਫ ਇਨਕਮ ਦੀ ਗੱਲ ਕਰੀਏ ਜਾਂ ਉਹਨਾਂ ਕੋਲੇ ਕਿੰਨੇ ਫੰਡਸ ਨੇ, ਉਹ ਬੱਚੇ ਨੂੰ ਆਪਦੇ ਪਿੱਛੋਂ ਫੰਡਸ ਦੇ ਸਪੋਰਟ ਕਰ ਸਕਦੇ ਆ। ਤਾਂ ਵੇਖਿਆ ਜਾਵੇ ਕਿਤੇ ਨਾ ਕਿਤੇ ਜੈਨੂਅਨ ਬੱਚਾ ਆਸਟ੍ਰੇਲੀਆ ਅਪਲਾਈ ਕਰਦਾ, ਜਿਹਦੀ ਪਹਿਲਾਂ ਤੋਂ ਸਾਲ ਪਹਿਲਾਂ ਜਾਂ 6 ਮਹੀਨੇ ਪਹਿਲਾਂ ਤਿਆਰੀ ਹੁੰਦੀ ਹੈ।
ਤਾਂ ਤੁਸੀਂ ਇਹ ਕਹਿਣਾ ਚਾਹੁੰਦੇ ਵੀ ਆਸਟ੍ਰੇਲੀਆ ਹਰ ਇੱਕ ਬੰਦੇ ਨੂੰ ਵੀਜ਼ਾ ਨਹੀਂ ਦਿੰਦਾ?
ਨਹੀਂ, ਇਹਦੇ ਵਿੱਚ ਬਿਲਕੁਲ ਮੈਂ ਤੁਹਾਡੀ ਗੱਲ ਸਹੀ ਹੈ ਵੀ ਆਸਟ੍ਰੇਲੀਆ ਲਈ ਆਪਾਂ ਜਾਣਾ ਤਾਂ ਉਹਦੇ ਲਈ ਬਿਲਕੁਲ ਕਰੀਮ ਪ੍ਰੋਫਾਈਲਸ ਤੇ ਆਪਾਂ ਨੂੰ ਕੰਮ।
ਜੇ ਆਸਟ੍ਰੇਲੀਆ ਸਿਰਫ ਕਰੀਮ ਪ੍ਰੋਫਾਈਲਸ ਤੇ ਗੱਲ ਕਰਦਾ, ਤੁਸੀਂ ਇਹ ਗੱਲ ਕੀਤੀ ਹੈ ਵੀ ਸਿਰਫ ਚੁਣਵੇਂ ਚੁਣਵੇਂ ਲੋਕ ਜਿਹੜੇ ਹੁਸ਼ਿਆਰ ਨੇ ਆਪਦੀ ਅਕੈਡਮਿਕਸ ਦੇ ਵਿੱਚ, ਜਾਂ ਜਿਹੜੇ ਜਿਨ੍ਹਾਂ ਨੂੰ ਫੈਮਿਲੀ ਸਟਰੋਂਗ ਕਰਦੇ, ਜਿਨ੍ਹਾਂ ਦੇ ਫੈਮਿਲੀ ਟਾਈਜ਼ ਚੰਗੇ ਨੇ ਇੰਡੀਆ ਦੇ ਵਿੱਚ, ਆਪਾਂ ਫੈਮਿਲੀ ਟਾਈਜ਼ ਦੀ ਗੱਲ ਕਰਦੇ ਹਾਂ, ਤਾਂ ਬੱਚੇ ਡਰਦੇ ਕਿਉਂ ਨੇ ਆਸਟ੍ਰੇਲੀਆ ਦੇ ਰਿਫਿਊਜ਼ਲ ਤੋਂ? ਜਿਵੇਂ ਆਮ ਤੌਰ ਤੇ ਕੈਨੇਡਾ ਦੇ ਮੈਂ ਕਾਫੀ ਬੱਚੇ ਦੇਖੇ ਆ ਜਿਨ੍ਹਾਂ ਦੀ ਇੱਕ ਇੱਕ, ਦੋ ਦੋ, ਤਿੰਨ ਤਿੰਨ ਰਿਫਿਊਜ਼ਲ ਆਉਂਦੀਆਂ, ਤਾਂ ਵੀ ਉਹ ਮਹਿਸੂਸ ਨਹੀਂ ਕਰਦੇ ਰਿਫਿਊਜ਼ਲ ਤੋਂ। ਈਵਨ ਦੋ ਉਹ ਜੇ ਕੈਨੇਡਾ ਤੋਂ ਆ ਗਈ ਤਾਂ ਯੂਕੇ ਦੇ ਚਲੇ ਜਾਂਦੇ, ਯੂਕੇ ਤੋਂ ਆ ਗਈ ਤਾਂ ਉਹ ਕੈਨੇਡਾ ਚਲੇ ਜਾਂਦੇ ਸੀਗੇ ਪਹਿਲਾਂ, ਘੱਟ ਕੇ ਲੋਕ ਜਾਣਾ। ਬਟ ਜੇਕਰ ਆਪਾਂ ਆਸਟ੍ਰੇਲੀਆ ਦੀ ਗੱਲ ਕਰੀਏ ਤਾਂ ਕਾਫੀ ਸਾਰੇ ਬੱਚਿਆਂ ਦੇ ਵਿੱਚ ਜੇ ਉਹ ਆਸਟ੍ਰੇਲੀਆ ਸੋਚਦੇ ਵੀ ਹੈ, ਜਿਵੇਂ ਮੈਂ ਪਹਿਲਾਂ ਕਿਹਾ ਆਸਟ੍ਰੇਲੀਆ ਸੋਚਦੇ, ਬਟ ਨਾਲ ਦੀ ਨਾਲ ਉਹਨਾਂ ਦੇ ਮਨ ਦੇ ਵਿੱਚ ਇੱਕ ਡਰ ਵੀ ਹੁੰਦਾ। ਇਹ ਡਰ ਕੀ ਹੁੰਦਾ? ਰਿਫਿਊਜ਼ਲ ਦਾ ਡਰ ਕਿਉਂ ਬੱਚਿਆਂ ਨੂੰ ਜ਼ਿਆਦਾ ਲੱਗਦਾ ਵੀ ਆਸਟ੍ਰੇਲੀਆ ਦੇ ਵਿੱਚ?
ਇੱਕ ਆਸਟ੍ਰੇਲੀਆ ਰਿਫਿਊਜ਼ਲ ਜਾਂ ਆਪਾਂ ਕਹਿ ਦਈਏ ਉਹਨਾਂ ਦੇ ਮਨ ਦੇ ਵਿੱਚ ਵਹਿਮ ਆ ਵੀ ਅਸੀਂ ਕਿਵੇਂ ਅਪਲਾਈ ਕਰੀਏ। ਇੱਕ ਤਾਂ ਉਹਨਾਂ ਨੂੰ ਸਭ ਤੋਂ ਪਹਿਲਾਂ ਵੀ ਜੇ ਆਪਾਂ ਕਿਸੇ ਵੀ ਚੀਜ਼ ਤੇ ਪਹੁੰਚਣਾ ਤਾਂ ਆਪਾਂ ਨੂੰ ਸਿੱਧਾ ਰਾਹ ਜ਼ਰੂਰੀ ਆ। ਰਾਹ ਤੋਂ ਬਿਨਾਂ ਆਪਾਂ ਭਟਕ ਜਾਂਗੇ। ਵੀ ਜੇ ਆਪਣੇ ਕੋਲੇ ਜਾਣਾ ਆਪਾਂ ਕਿਤੇ, ਸਮਝ ਲਓ ਵੀ ਤੁਸੀਂ ਇੱਥੋਂ ਫਰੀਦਕੋਟ ਜਾਣਾ ਬਠਿੰਡੇ ਤੋਂ, ਜੇ ਆਪਾਂ ਮੋਗੇ ਵੱਲ ਨੂੰ ਤੁਰੇ ਫਿਰਾਂਗੇ ਜਾਂ ਆਪਾਂ ਇੱਧਰ ਤਲਵੰਡੀ ਸਾਬੋ ਤੁਰੇ ਫਿਰਾਂਗੇ ਤਾਂ ਚਾਹ ਕੇ ਵੀ ਫਰੀਦਕੋਟ ਨਹੀਂ ਤੁਸੀਂ ਪਹੁੰਚ ਸਕਦੇ। ਤਾਂ ਸੋ ਆਪਣੇ ਕੋਲੇ ਇੱਕ ਜੈਨੂਅਨ ਜਾਂ ਆਪਾਂ ਕਹਿ ਦਈਏ ਵਧੀਆ ਪ੍ਰੋਫਾਈਲ ਤੇ ਕੰਮ ਕਰਨ ਵਾਲੇ ਏਜੰਟ ਦੀ ਲੋੜ ਹੈ, ਜਿਹਨੂੰ ਆਸਟ੍ਰੇਲੀਆ ਬਾਰੇ ਜਾਣਕਾਰੀ ਹੋਵੇ, ਪ੍ਰੋਪਰ ਜਾਣਕਾਰੀ ਹੋਵੇ।
ਬਟ ਬਾਈ ਜੀ, ਮੇਰਾ ਉਹੀ ਕੁਐਸਚਨ ਫੇਰ ਉੱਥੇ ਹੈ ਵੀ ਜਦੋਂ ਮੈਨੂੰ ਰਿਫਿਊਜ਼ਲ ਤੋਂ ਕਿਉਂ ਡਰਦੇ ਆ? ਜੋ ਸਪੋਜ਼ ਕਰੋ ਤੁਸੀਂ ਤੇ ਕਹਿਤਾ ਵੀ ਏਜੰਟ ਦੀ ਚੋਣ ਚੰਗੇ ਤਰੀਕੇ ਨਾਲ ਕਰੋ, ਵੀ ਤੁਸੀਂ ਕਿਸੇ ਦੇ ਲਾਲਚ ਦੇ ਵਿੱਚ ਨਾ ਆਓ ਜਾਂ ਕਿਸੇ ਦੇ ਵੀ ਹੋਰ ਗੱਲਾਂ ਦੇ ਵਿੱਚ ਨਾ ਆਓ, ਉਹ ਤਾਂ ਬਾਅਦ ਦੀ ਗੱਲ ਰਹਿ ਗਈ ਵੀ ਜਦੋਂ ਬੱਚੇ ਨੇ ਚੋਣ ਕਰਨੀ। ਬਟ ਚੋਣ ਕਰਨ ਤੋਂ ਪਹਿਲਾਂ ਹੀ ਬੱਚਾ ਆਸਟ੍ਰੇਲੀਆ ਦੀ ਰਿਫਿਊਜ਼ਲ ਤੋਂ ਡਰਦਾ ਹੁੰਦਾ। ਹਰ ਇੱਕ ਬੱਚੇ 10 ਦੇ ਵਿੱਚੋਂ 8 ਬੱਚਿਆਂ ਦੇ ਮਨ ਦੇ ਵਿੱਚ ਇਸ ਚੀਜ਼ ਦਾ ਡਰ ਹੁੰਦਾ ਕਿ ਜੇ ਸਾਡੀ ਰਿਫਿਊਜ਼ਲ ਆ ਗਈ ਆਸਟ੍ਰੇਲੀਆ ਦੇ ਵਿੱਚੋਂ ਤਾਂ ਸਾਡਾ ਸਾਰਾ ਕਰੀਅਰ ਖਰਾਬ ਹੋ ਜਾਊਗਾ। ਇਦਾਂ ਦਾ ਕੀ ਹੁੰਦਾ ਰਿਫਿਊਜ਼ਲ ਦੇ ਵਿੱਚ? ਕਿ ਉਹ ਦੁਬਾਰਾ ਜਾ ਨਹੀਂ ਸਕਦਾ ਹੁੰਦਾ, ਕਿ ਉਹ ਦੁਬਾਰਾ ਅਪਲਾਈ ਨਹੀਂ ਕਰ ਸਕਦਾ, ਜਾਂ ਉਹ ਕਿਸੇ ਹੋਰ ਕੰਟਰੀ 'ਚ ਨਹੀਂ ਜਾ ਸਕਦਾ ਹੁੰਦਾ? ਵੀ ਇਹੋ ਜਿਹੀ ਕੀ ਉਹਦੇ ਤੇ ਨੈਗੇਟਿਵ ਇੰਪੈਕਟ ਪੈਂਦਾ ਬੱਚੇ ਦੇ ਉੱਤੇ ਕਿ ਜਿਹੜਾ ਉਹਨੂੰ ਪਹਿਲਾਂ ਫਾਈਲ ਅਪਲਾਈ ਕਰਨ ਤੋਂ ਪਹਿਲਾਂ ਹੀ ਉਹਨੂੰ ਬੱਚੇ ਨੂੰ ਡਰ ਲੱਗਦਾ ਰਹਿੰਦਾ?
ਇਹ ਗੱਲ ਤੁਸੀਂ ਜਮਾਂ ਸਹੀ ਕਹੀ ਹੈ ਵੀ ਆਸਟ੍ਰੇਲੀਆ ਰਿਫਿਊਜ਼ਲ ਆ ਜੇ ਤਾਂ ਇੱਕ ਵਾਰ ਜਦੋਂ ਪਲੱਸ 2 ਤੋਂ ਬਾਅਦ ਜਾਂ ਸੀਨੀਅਰ ਸੈਕੰਡਰੀ ਤੋਂ ਬਾਅਦ ਬੱਚੇ ਦੀ ਰਿਫਿਊਜ਼ਲ ਆ ਜਾਂਦੀ ਹੈ, ਗ੍ਰੈਜੂਏਸ਼ਨ ਲਈ ਉਹ ਅਪਲਾਈ ਕਰ ਰਿਹਾ, ਤਾਂ ਉਹ ਬੱਚਾ ਆਸਟ੍ਰੇਲੀਆ ਲਈ ਅਪਲਾਈ ਨਹੀਂ ਕਰ ਸਕਦਾ।
ਹਾਂਜੀ ਹਾਂਜੀ
ਮੰਨ ਲਓ ਫਿਰ ਉਸ ਨੂੰ ਗ੍ਰੈਜੂਏਸ਼ਨ ਕਰਨੀ ਪਊਗੀ ਤਾਂ ਫਿਰ ਉਹ ਪੋਸਟ ਗ੍ਰੈਜੂਏਟ ਲਈ ਜਾਂ ਮਾਸਟਰ ਡਿਗਰੀ ਲਈ ਆਪਦਾ ਜਾਊਗਾ।
ਅੱਛਾ, ਜੇ ਤੁਸੀਂ ਕਹਿ ਰਹੇ ਹੋ ਕਿ ਜੇ ਬੱਚਾ ਪਲੱਸ 2 ਕਰਕੇ ਅਪਲਾਈ ਕਰ ਰਿਹਾ, ਸਪੋਜ਼ ਕਰੋ ਰੱਬ ਨਾ ਕਰੇ ਕਿਸੇ ਮਾੜੇ ਏਜੰਟ ਕੋਲੋਂ ਚਲਾ ਗਿਆ ਤੇ ਉਹਦੀ ਰਿਫਿਊਜ਼ਲ ਆ ਗਈ, ਹਨਾ, ਤੇ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਉਸ ਤੋਂ ਬਾਅਦ ਬੱਚਾ ਉਸੇ ਸੇਮ ਕਾਲਜ ਕੋਰਸ ਦੇ ਵਿੱਚ ਜਾਂ ਕੋਰਸ ਬਦਲ ਕੇ ਜਾਂ ਕਾਲਜ ਬਦਲ ਕੇ ਅਪਲਾਈ ਨਹੀਂ ਕਰ ਸਕਦਾ, ਤੇ ਉਹਨੂੰ ਬੈਚਲਰ ਡਿਗਰੀ ਕਰਨ ਤੋਂ ਬਾਅਦ ਫਿਰ ਮੌਕਾ ਹੁੰਦਾ ਵੀ, ਮਤਲਬ ਕਹਿਣ ਦਾ ਮਤਲਬ ਗਿਣਵੇਂ ਚੁਣਵੇਂ ਮੌਕੇ ਆਸਟ੍ਰੇਲੀਆ ਦਿੰਦਾ ਹੈ।
ਨਹੀਂ ਕਰ ਸਕਦਾ। ਬਿਲਕੁਲ। ਗਿਣਵੇਂ ਚੁਣਵੇਂ ਮੌਕੇ, ਬਿਲਕੁਲ ਗਿਣਵੇਂ ਚੁਣਵੇਂ। ਜਿਵੇਂ ਆਪਾਂ ਦੇਖਦੇ ਹਾਂ ਕੈਨੇਡਾ ਦੇ ਵਿੱਚ 10-10 ਰਿਫਿਊਜ਼ਲਾਂ ਤੋਂ ਬਾਅਦ ਵੀ ਵੀਜ਼ੇ ਆ ਜਾਂਦੇ, ਅਪਰੂਵ ਹੋ ਜਾਂਦੇ ਆ, ਜਾਂ ਸੇਮ ਆਪਾਂ college, same university, same file ਤੇ ਲਾ ਦਈਏ ਤੇ ਕਈ ਵਾਰੀ ਵੀਜ਼ਾ ਅਪਰੂਵ ਹੋ ਜਾਂਦਾ, ਪਰ ਆਸਟ੍ਰੇਲੀਆ ਦੇ ਵਿੱਚ ਇਦਾਂ ਦਾ ਸੀਨ ਹੈ ਨਹੀਂ।
ਤੇ ਇੱਕ ਹੋਰ ਗੱਲ ਹੈ ਜੀ, ਜਿਵੇਂ ਕਾਫੀ ਆਪਾਂ ਪ੍ਰਚਲਿਤ ਹੈ ਕਿ ਜਦੋਂ ਬੱਚਾ ਪਲੱਸ 2 ਕਰ ਰਿਹਾ ਹੁੰਦਾ ਜਾਂ ਪਲੱਸ 2 ਕਰਨ ਤੋਂ ਬਾਅਦ ਉਹ ਜਦੋਂ ਹੀ ਪਾਸ ਆਊਟ ਹੁੰਦਾ, ਸਿਰਫ ਉਹਦੇ ਕੋਲ ਉਦੋਂ ਹੀ ਮੌਕਾ ਹੁੰਦਾ ਵੀ ਉਹ ਜਿਵੇਂ ਆਮ ਤੌਰ ਤੇ ਕੀ ਹੁੰਦਾ, ਬੱਚੇ ਸਪੋਜ਼ ਕਰੋ ਜੇ ਆਪਾਂ ਬੈਚਲਰ ਕਰ ਰਹੇ ਹਾਂ, ਬੈਚਲਰ ਕਰਕੇ ਹਟੇ, ਸੌਰੀ, ਪਲੱਸ 2 ਕਰਕੇ ਹਟੇ ਹਾਂ, ਹਨਾ, ਤਾਂ ਵੀ ਆਪਾਂ 6 ਮਹੀਨੇ, ਸਾਲ ਜਾਂ 2 ਸਾਲ ਬਾਅਦ ਅਪਲਾਈ ਕਰ ਸਕਦੇ ਹਾਂ। ਬਟ ਆਸਟ੍ਰੇਲੀਆ ਦੇ ਵਿੱਚ ਮੈਂ ਸੁਣਿਆ ਵੀ ਇਹ ਚੀਜ਼ ਨਹੀਂ ਹੁੰਦੀ, ਵੀ ਉਹਨੂੰ ਨਾਲ ਦੀ ਨਾਲ ਹੀ ਅਪਲਾਈ ਕਰਨਾ ਪਊਗਾ। ਇਹਦਾ ਕੀ ਰੀਜ਼ਨ ਹੈ? ਜੇ ਉਹ ਆਸਟ੍ਰੇਲੀਆ ਗੈਪ ਨਹੀਂ ਐਕਸੈਪਟ ਕਰਦਾ, ਉਹ ਕਿਉਂ ਨਹੀਂ ਐਕਸੈਪਟ ਕਰਦਾ? ਕੀ ਮਤਲਬ ਯੂਨੀਵਰਸਿਟੀਆਂ ਇੱਦਾਂ, ਯੂਨੀਵਰਸਿਟੀਆਂ ਨੂੰ ਕੀ ਲੱਗਦਾ ਕਿ ਬੱਚਾ ਨਲਾਇਕ ਹੋ ਗਿਆ ਜਾਂ ਬੱਚਾ ਪੜ੍ਹ ਨਹੀਂ ਸਕਦਾ, ਵੀ ਇੱਦਾਂ ਦਾ ਕੀ ਰੀਜ਼ਨ ਦਿੰਦੀਆਂ ਯੂਨੀਵਰਸਿਟੀਆਂ?
ਆਸਟ੍ਰੇਲੀਆ ਵਿੱਚ ਅਪਲਾਈ ਕਰਨ ਲਈ ਜੇ ਆਪਾਂ ਕਹੀਏ ਬਹੁਤ ਸਾਰੀਆਂ ਯੂਨੀਵਰਸਿਟੀਆਂ ਉਹ ਗੈਪ ਬਹੁਤ ਘੱਟ ਅਸੈਪਟਡ ਕਰਦੀਆਂ। ਮੰਨ ਲਓ 2025 ਦੇ ਵਿੱਚ ਆਪਾਂ ਅੱਜ ਬੈਠੇ ਹਾਂ, ਜੁਲਾਈ ਮਹੀਨੇ ਦੇ ਵਿੱਚ ਆਪਾਂ ਗੱਲ ਕਰ ਰਹੇ ਹਾਂ, ਤਾਂ 2024 ਵਾਲੇ ਪ੍ਰੋਫਾਈਲਸ ਆਪਾਂ ਟਿਲ ਨਵੰਬਰ ਆਪਾਂ ਲੈ ਸਕਦੇ ਹਾਂ।
ਲੈ ਸਕਦੇ ਹਾਂ, ਠੀਕ ਹੈ,
ਜੇ ਆਪਾਂ ਗੱਲ ਕਰੀਏ ਇਸ ਤੋਂ ਬਾਅਦ, ਤਾਂ ਇਸ ਤੋਂ ਬਾਅਦ ਯੂਨੀਵਰਸਿਟੀਆਂ ਨੇ ਉਸ ਨੂੰ ਆਫਰ ਲੈਟਰ ਦੇਣਾ ਬੰਦ ਕਰ ਦੇਣਾ, ਕਿਉਂਕਿ ਯੂਨੀਵਰਸਿਟੀਆਂ ਦਾ ਕ੍ਰਾਈਟੇਰੀਆ ਵੀ ਉਹਦੇ ਕੋਲੇ ਬੱਚਾ ਆਵੇ ਜੋ ਰੈਗੂਲਰ ਹੈ।
ਠੀਕ ਹੈ।
ਮੰਨ ਲਓ ਤੁਸੀਂ ਹੋ, ਕੋਈ ਬੱਚਾ ਪੜ੍ਹਾਈ ਕਰ ਰਿਹਾ, ਉਹਦਾ ਸਾਲ ਦਾ ਗੈਪ ਪੈ ਗਿਆ, ਉਹ ਸਾਲ ਪੜ੍ਹਾਈ ਦੇ ਨਾਲੋਂ ਟੁੱਟ ਗਿਆ, ਤਾਂ ਉਸ ਪੜ੍ਹਨ ਦਾ ਉਹਦਾ ਮਕਸਦ ਆ ਜਾਂ ਉਹ ਹੋਰ ਕਿਸੇ ਕੰਮ ਦੇ ਵਿੱਚ ਪੈ ਗਿਆ, ਤਾਂ ਉਹ ਪੜ੍ਹਾਈ ਨਾਲ ਉਹਦੀ ਅਟੈਚਮੈਂਟ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਘੱਟ ਜਾਂਦੀ ਹੈ। ਤਾਂ ਕਰਕੇ ਯੂਨੀਵਰਸਿਟੀਆਂ ਦਾ ਕ੍ਰਾਈਟੇਰੀਆ ਜਾਂ ਉਹ ਗੈਪ ਇਹ ਘੱਟ ਅਸੈਪਟਡ ਕਰਦੇ ਨੇ।
ਕਹਿਣ ਦਾ ਮਤਲਬ ਵੀ ਯੂਨੀਵਰਸਿਟੀਆਂ ਕਨੈਕਸ਼ਨ ਨਹੀਂ ਬ੍ਰੇਕ ਕਰਨਾ ਚਾਹੁੰਦਾ ਬੱਚੇ ਦਾ, ਵੀ ਸਟੱਡੀ ਦੇ ਵਿੱਚੋਂ ਕਨੈਕਸ਼ਨ ਨਾ ਬ੍ਰੇਕ ਹੋਵੇ।
ਜੀ ਜੀ ਸਰ।
ਤੇ ਇਹ ਗੈਪ ਆ ਜਿਹੜਾ, ਇਹ ਯੂਨੀਵਰਸਿਟੀਆਂ ਨਹੀਂ ਐਕਸੈਪਟ ਕਰਦੀਆਂ ਜਾਂ ਆਸਟ੍ਰੇਲੀਆ ਵੱਲੋਂ ਯੂਨੀਵਰਸਿਟੀ ਦੀ, ਮਤਲਬ ਯੂਨੀਵਰਸਿਟੀਆਂ ਨੂੰ ਕੋਈ ਗਾਈਡਲਾਈਨ ਦਿੱਤੀਆਂ ਹੋਈਆਂ ਵੀ ਤੁਸੀਂ ਬੱਚੇ ਨੂੰ ਗੈਪ ਵਾਲਾ ਐਕਸੈਪਟ ਨਹੀਂ ਕਰਨਾ?
ਨਹੀਂ, ਇਹ ਯੂਨੀਵਰਸਿਟੀਆਂ ਦਾ ਕ੍ਰਾਈਟੇਰੀਆ ਬਣਿਆ ਹੋਇਆ ਵੀ ਲਗਭਗ ਸਮਿਆਂ ਤੋਂ ਹੀ ਪ੍ਰਚਲਿਤ ਆ ਇਹ ਗੱਲ ਵੀ।
SOPs ਬਣੀਆਂ ਹੋਈਆਂ ਉਹਨਾਂ ਦੀਆਂ।
ਹਾਂ, ਜੋ ਬਈ ਇਮੀਗ੍ਰੇਸ਼ਨ ਡਿਪਾਰਟਮੈਂਟ ਆ ਉੱਥੋਂ ਦਾ ਆਸਟ੍ਰੇਲੀਆ ਦਾ, ਜਾਂ ਉਹਨਾਂ ਦੀ ਬੈਠਕ ਹੋ ਗਈ, ਜਾਂ ਆਪਾਂ ਕਹਿ ਦਈਏ ਗਰੁੱਪ 8 ਯੂਨੀਵਰਸਿਟੀ ਬਾਰੇ ਤੁਸੀਂ ਸੁਣਿਆ ਹੋਊਗਾ, ਇਹ ਸਾਰਿਆਂ ਦੀ ਲੈਵਲ 1 ਹੋ ਗਈ।
ਹਾਂਜੀ ਹਾਂ,
ਇਹ ਸਾਰਿਆਂ ਦੀ ਮਿਲਾ ਕੇ ਵੀ ਆਪਾਂ ਇਹ ਬੱਚੇ ਨਹੀਂ ਲੈਣੇ, ਟਰਮ ਐਂਡ ਕੰਡੀਸ਼ਨ ਸਾਈਨ ਹੋਈਆਂ ਹੁੰਦੀਆਂ।
ਕੁਛ ਟਰਮਸ ਐਂਡ ਕੰਡੀਸ਼ਨ ਬਣੀਆਂ ਹੋਈਆਂ। ਤੇ ਕਈ ਵਾਰ ਬੱਚੇ ਬਈ ਮੈਂ ਕਾਫੀ ਸੁਣਿਆ ਹੈਗਾ ਤੇ ਮਤਲਬ ਐਡਵਰਟਾਈਜ਼ਮੈਂਟ ਵੀ ਬਹੁਤ ਆਉਂਦੀ ਹੈ, ਤੇ ਇੱਕ ਬੱਚਿਆਂ ਨੂੰ ਮਤਲਬ ਇਸ ਚੀਜ਼ ਦਾ ਵੀ ਹੁੰਦਾ ਕਿ ਜਿਵੇਂ ਹੁਣ ਤੁਸੀਂ ਆਪਾਂ ਗੱਲ ਕੀਤੀ ਹੈ ਵੀ ਪਹਿਲਾਂ ਆਪਾਂ ਗੱਲ ਕੀਤੀ ਅਕੈਡਮਿਕ ਬੱਚੇ ਦੇ ਚੰਗੇ ਹੋਣੇ ਚਾਹੀਦੇ ਆ, ਬੱਚਾ ਪਲੱਸ 2 ਜਾਂ ਬੈਚਲਰਸ ਦੇ ਵਿੱਚ ਹੋਣਾ ਚਾਹੀਦਾ। ਇੱਕ ਮੈਨੂੰ ਹੋਰ ਇਸ ਚੀਜ਼ ਦਾ ਜਵਾਬ ਦਿਓ, ਜੇ ਸਪੋਜ਼ ਕਰੋ ਬੱਚੇ ਨੇ ਬੈਚਲਰਸ ਕਰ ਲਈ, ਬੈਚਲਰਸ ਤੋਂ ਬਾਅਦ ਵੀ ਉਹਨੂੰ ਸੇਮ ਮਤਲਬ ਨਾਲ ਦੀ ਨਾਲ ਅਪਲਾਈ ਕਰਨਾ ਪਊਗਾ ਜਾਂ ਬੈਚਲਰਸ ਤੋਂ ਬਾਅਦ ਉਹ ਗੈਪ ਪਾ ਸਕਦਾ?
ਬੈਚਲਰਸ ਤੋਂ ਬਾਅਦ ਬੱਚਾ ਇੱਕ ਹਿਸਾਬ ਦਾ ਆਪਾਂ ਕਹਿ ਦਈਏ ਮੈਚੁਰਿਟੀ ਲੈਵਲ 'ਤੇ ਜਾ ਸਕਦਾ। ਬਹੁਤ ਸਾਰੀ ਕੰਪਨੀਆਂ ਤੁਸੀਂ ਦੇਖਦੇ ਹੋਵੋਗੇ ਵੀ ਪਲੱਸ 2 ਦੇ ਇਸ ਬਿਹਾਫ 'ਤੇ ਮੇਰੇ ਹਿਸਾਬ ਨਾਲ ਤਾਂ ਬਹੁਤ ਜੋਬ ਦੀ ਹੈ ਨਹੀਂ ਗਾ, ਅਲਟਰਨੇਟਿਵ ਹੈ ਨਹੀਂ ਗਾ। ਤੇ ਪਰ ਬੱਚਾ ਜਦੋਂ ਬੈਚਲਰ ਇੰਡੀਆ ਦੇ ਵਿੱਚ ਜਾਂ ਹੋਰ ਕਿਸੇ ਕੰਟਰੀ ਦੇ ਵਿੱਚ ਕਰ ਲੈਂਦਾ ਤਾਂ ਜੋਬ ਲਈ ਕਿਤੇ ਨਾ ਕਿਤੇ ਐਲੀਜੀਬਲ ਹੋ ਜਾਂਦਾ, ਗੌਰਮੈਂਟ ਸੈਕਟਰ ਗੱਲ ਕਰੀਏ ਜਾਂ ਪ੍ਰਾਈਵੇਟ ਸੈਕਟਰ ਦੀ ਗੱਲ ਕਰੀਏ।
ਹੂੰ ਹੂੰ
ਬੱਚੇ ਕੋਲੇ ਵਧੀਆ ਜੋਬ ਹੈਗੀ ਆ, ਉਹਦੇ ਕੋਲੇ ਇਨਕਮ ਸੋਰਸ ਹੈਗਾ, ਉਹਦੇ ਕੋਲ ਅਕਾਊਂਟ ਦੇ ਵਿੱਚ ਸੈਲਰੀ ਹੈਗੀ ਆ, ਵਧੀਆ ਕੰਪਨੀ ਹੈਗੀ ਆ, ਤਾਂ ਬੈਚਲਰ ਤੋਂ ਬਾਅਦ 2-3 ਸਾਲ ਦਾ ਗੈਪ ਆਪਾਂ ਅਸੈਪਟ ਹੋ ਜਾਂਦਾ, ਜਸਟੀਫਾਈ ਹੋ ਜਾਂਦਾ।
ਵੀ ਉਹ ਜਸਟੀਫਾਈ ਹੋ ਜਾਂਦਾ। ਸੋ ਕਹਿਣ ਦਾ ਮਤਲਬ ਹੈ ਵੀ ਉਹ ਬੱਚਿਆਂ ਨੂੰ ਵੀ ਇੱਕ ਮਤਲਬ ਓਪਰਚੁਨਿਟੀ ਮਿਲ ਸਕਦੀ। ਕਈ ਵਾਰ ਬੱਚੇ ਬੈਚਲਰਸ ਡਿਗਰੀ ਤੋਂ ਬਾਅਦ ਆਪਦੀ ਉਹ ਚੀਜ਼ ਕਲੀਅਰ ਕਰਦੇ ਆ, ਹਨਾ? ਸੋ ਕਹਿ ਸਕਦੇ ਹਾਂ ਕਿ ਬੱਚਿਆਂ ਨੂੰ ਆਪਾਂ ਓਪਰਚੁਨਿਟੀ ਮਿਲ ਜਾਂਦੀ, ਕਿਉਂਕਿ ਬੈਚਲਰ ਡਿਗਰੀ ਕਰਨ ਤੋਂ ਬਾਅਦ ਬੱਚੇ ਨੂੰ ਈਜ਼ੀਲੀ ਜੌਬ ਇੰਟਰਨਸ਼ਿਪ ਮਿਲ ਜਾਂਦੀ, ਇੰਟਰਨਸ਼ਿਪ ਤੋਂ ਬਾਅਦ ਈਜ਼ੀਲੀ ਜੌਬ ਬੰਦਾ ਪ੍ਰਾਈਵੇਟ ਸੈਕਟਰ 'ਚ ਵੀ ਕਰ ਸਕਦਾ ਐਂਡ ਗਵਰਨਮੈਂਟ ਸੈਕਟਰ 'ਚ ਵੀ ਕਰ ਸਕਦਾ। ਐਂਡ ਉਸ ਤੋਂ ਬਾਅਦ ਜੇ ਉਹ ਜਾਣਾ ਚਾਹਵੇ ਤਾਂ ਮੈਕਸਿਮਮ ਕਿੰਨੇ ਸਾਲ ਤੱਕ ਦਾ ਗੈਪ ਉਹ ਜਸਟੀਫਾਈ ਕਰ ਸਕਦਾ ਉਹਦੇ ਵਿੱਚ?
ਇਹਦਾ ਕੋਈ ਪ੍ਰੋਪਰ ਜਸਟੀਫਿਕੇਸ਼ਨ ਤਾਂ ਨਹੀਂ ਵੀ ਇਹ ਯੂਨੀਵਰਸਿਟੀ 5 ਸਾਲ ਲਊਗੀ ਜਾਂ 4 ਸਾਲ ਲਊਗੀ। ਜੇ ਬੱਚੇ ਕੋਲੇ ਵਧੀਆ ਪ੍ਰੋਫਾਈਲ ਆ, ਜੈਨੂਅਨ ਪ੍ਰੋਫਾਈਲ ਆ, ਐਕੈਡੈਮਿਕਸ ਵਧੀਆ ਨੇ, ਉਹਦੇ ਆਇਲਸ ਪੀਟੀਈ ਵਧੀਆ ਹੈ, ਤਾਂ ਉਹ ਬੱਚੇ ਦਾ 3 ਤੋਂ 4 ਸਾਲ ਦਾ ਗੈਪ ਲਗਭਗ ਲੈਵਲ 1 ਜਾਂ ਆਪਾਂ ਕਹਿ ਦਈਏ ਗਰੁੱਪ 8 ਦੇ ਵਿੱਚ ਅਸੈਪਟਡ ਹੋ ਜਾਂਦਾ। ਉਹਦੇ ਕੋਲੇ ਬੈਂਕ ਸਟੇਟਮੈਂਟ ਹੋਵੇ, ਉਹਦੀ ਜੌਬ ਦੀ ਜੌਬ ਲੈਟਰ ਹੋਵੇ ਵੀ ਕਿੱਥੇ ਉਹਨੇ ਕੰਮ ਕੀਤਾ, ਤਾਂ ਇਹੋ ਜਿਹੀਆਂ ਪ੍ਰੋਫਾਈਲਸ ਆਪਾਂ ਈਜ਼ੀਲੀ ਕਰੈਕ ਹੋ ਜਾਂਦੀਆਂ।
ਸੋ ਅਜੇ ਜੀ, ਜਿਵੇਂ ਤੁਸੀਂ ਇਹ ਗੱਲ ਕੀਤੀ ਕਿ ਬੱਚੇ ਦੇ ਅਕੈਡਮਿਕਸ ਚੰਗੇ ਹੋਣੇ ਚਾਹੀਦੇ, ਆਪਾਂ ਲਾਸਟ ਵੀ ਇਹ ਗੱਲ ਕੀਤੀ ਸੀ ਕਿ ਬੱਚੇ ਦੇ ਅਕੈਡਮਿਕਸ ਚੰਗੇ ਹੋਣ, ਫੈਮਿਲੀ ਸਪੋਰਟ ਹੋਵੇ। ਤਾਂ ਹੁਣ ਇਹ ਫੈਮਿਲੀ ਸਪੋਰਟ ਕੀ ਹੈ? ਜੇ ਫਾਈਨੈਂਸ਼ੀਅਲ ਸਪੋਰਟ ਦੀ ਗੱਲ ਕਰ ਰਹੇ ਹੋ ਤੁਸੀਂ ਜਾਂ ਕੋਈ ਮਤਲਬ ਕੋਈ ਹੋਰ ਡਾਕੂਮੈਂਟੇਸ਼ਨ ਦੀ ਗੱਲ ਕਰ ਰਹੇ ਹੋ, ਇਹ ਕੀ ਚੀਜ਼ ਤੁਸੀਂ ਮਤਲਬ ਦੱਸ ਰਹੇ ਸੀ, ਉਹਦੇ ਬਾਰੇ ਦੱਸੋ ਸਾਨੂੰ।
ਫੈਮਿਲੀ ਸਪੋਰਟ ਦੀ ਗੱਲ ਕਰੀਏ ਤਾਂ ਬੱਚੇ ਕਿਸੇ ਵੀ ਬੈਕਗਰਾਉਂਡ ਤੋਂ, because ਆਪਣੇ ਜ਼ਿਆਦਾ ਏਰੀਏ ਦੇ ਵਿੱਚ ਆਪਾਂ ਬੈਠੇ ਹਾਂ, ਜਿਹੜੀ ਬੈਲਟ ਦੇ ਵਿੱਚ ਬੈਠੇ ਹਾਂ ਜਾਂ ਪੰਜਾਬ ਤੋਂ ਬਿਲੋਂਗ ਕਰਦੇ ਹਾਂ, ਤਾਂ ਇੱਥੇ ਮੇਨ ਤਿੰਨ ਚਾਰ ਤਰ੍ਹਾਂ ਦੇ ਬੱਚੇ ਹੁੰਦੇ ਨੇ। ਜਾਂ ਤਾਂ ਬੱਚਾ ਬਿਜ਼ਨਸ ਸੈਕਟਰ ਨਾਲ ਬਿਲੋਂਗ ਹੋਊਗਾ, ਜਾਂ ਉਹਨਾਂ ਦੇ ਮਦਰ ਫਾਦਰ ਪ੍ਰਾਈਵੇਟ ਜੌਬ ਕਰਦੇ ਹੋਣਗੇ ਜਾਂ ਗੌਰਮੈਂਟ ਜੌਬ ਕਰਦੇ ਹੋਣਗੇ, ਜਾਂ ਆਪਾਂ ਮੁੱਖ ਗੱਲ ਕਰੀਏ ਤਾਂ ਜ਼ਿਆਦਾ ਆਪਣੇ ਕੋਲੇ ਬੱਚੇ ਹੈਗੇ ਐਗਰੀਕਲਚਰ ਬਿਲੋਂਗ, ਤਾਂ ਬੱਚੇ ਕੋਲੇ ਉਸ ਸੰਬੰਧਿਤ ਡਾਕੂਮੈਂਟ ਹੋਣੇ ਚਾਹੀਦੇ। ਜੇ ਐਗਰੀਕਲਚਰ ਤੋਂ ਬਿਲੋਂਗ ਕਰਦਾ ਤਾਂ ਐਗਰੀਕਲਚਰ ਨਾਲ ਸੰਬੰਧਿਤ ਹੋਣੇ ਚਾਹੀਦੇ ਆ, ਜੇ ਜੌਬ ਨਾਲ ਸੰਬੰਧਿਤ ਆ ਤਾਂ ਉਹਦੇ ਕੋਲੇ ਜੌਬ ਦੇ ਡਾਕੂਮੈਂਟ ਹੋਣ, ਉਹਦੀ ਸੈਲਰੀ, ਉਹਦੇ ਕੋਲ ਇਨਕਮ ਸੋਰਸ ਹੋਵੇ, ਤੇ ਜੇ ਉਹ ਬਿਜ਼ਨਸਮੈਨ ਆ ਤਾਂ ਉਹਦੇ ਬਿਜ਼ਨਸਮੈਨ ਦੇ ਪ੍ਰੂਫ ਹੋਣੇ ਚਾਹੀਦੇ ਆ। ਦੈਟਸ
ਅਜੇ ਜੀ, ਇਹਦੇ ਵਿੱਚ ਇੱਕ ਗੱਲ ਹੋਰ ਵੀ ਆਉਂਦੀ ਹੈ ਵੀ ਜਿਹੜਾ ਕੋਈ ਬੰਦਾ ਬਿਜ਼ਨਸਮੈਨ ਆ, ਆਮ ਤੌਰ ਤੇ ਕੋਈ ਵੀ ਬਿਜ਼ਨਸ ਹੁੰਦਾ ਉਹ ਕਿਸੇ ਵੱਡੇ ਸ਼ਹਿਰ ਦੇ ਵਿੱਚ ਜਾਂ ਸਮਾਲ ਟਾਊਨ ਦੇ ਵਿੱਚ ਹੁੰਦਾ, ਚਾਹੇ ਉਹ ਮੰਡੀ ਹੈ ਚਾਹੇ ਉਹ ਸ਼ਹਿਰ ਹੈ, ਉਹਦੇ ਵਿੱਚ ਉਹ ਬੱਚੇ ਕੋਲ ਜਾਂ ਉਹਦੇ ਪੇਰੈਂਟਸ ਕੋਲ ਡਾਕੂਮੈਂਟੇਸ਼ਨਸ ਵੀ ਹੁੰਦੇ ਬਿਜ਼ਨਸ ਦੇ। ਬਟ ਜਿਹੜਾ ਆਮ ਬੰਦਾ ਜ਼ਿਮੀਂਦਾਰ ਕਰਦਾ, ਸਪੋਜ਼ ਕਰੋ ਆਪਣਾ ਲੈਂਡ ਹੀ ਪੰਜਾਬ ਦਾ ਜ਼ਿਮੀਂਦਾਰਾਂ ਦਾ, ਠੀਕ ਹੈ, ਮਤਲਬ 85% ਬੰਦੇ ਜ਼ਿਮੀਂਦਾਰ ਨੇ, ਤੇ ਉਹਦੇ ਚੋਂ ਕਈ ਜ਼ਿਮੀਂਦਾਰ ਇਦਾਂ ਦੇ ਵੀ ਹੈਗੇ ਨੇ ਜਿਹੜੇ ਸਿਰਫ ਕਿੱਲਾ, 2 ਕਿੱਲੇ ਜਾਂ 1 ਏਕੜ, 2 ਏਕੜ ਜਾਂ 5 ਏਕੜ ਜਾਂ 10 ਏਕੜ ਤੋਂ ਥੱਲੇ ਵਾਲੇ ਨੇ। ਤਾਂ ਮੈਨੂੰ ਨਹੀਂ ਲੱਗਦਾ ਵੀ ਉਹਦੇ ਵਿੱਚ ਕੋਈ ਉਹਨਾਂ ਕੋਲ ਡਾਕੂਮੈਂਟੇਸ਼ਨ ਐਸੈਂਸ਼ੀਅਲ ਤੌਰ ਤੇ ਹੁੰਦਾ ਜਿਹੜਾ ਵੀ ਉਹਨਾਂ ਕੋਲ ਵੀ ਉਹ ਦਿਖਾ ਸਕਦੇ। ਇਹੋ ਜਿਹਾ ਕਿਹੜਾ ਡਾਕੂਮੈਂਟ ਹੁੰਦਾ ਵੀ ਜਿਹੜਾ ਜ਼ਿਮੀਂਦਾਰ ਭਰਾ ਆਪਦੇ ਬੱਚੇ ਦੀ ਫਾਈਲ ਦੇ ਵਿੱਚ ਦਿਖਾ ਸਕਦੇ, ਉਹਦੇ ਬਾਰੇ ਦੱਸੋ।
ਤੁਸੀਂ ਆਪਦੇ ਨੇੜੇ ਤੇੜੇ ਨਿਗਾਹ ਮਾਰਦੇ ਹੋਵੋਗੇ ਵੀ ਆਪਣੇ ਜ਼ਿਆਦਾਤਰ ਕਣਕ ਤੇ ਝੋਨਾ ਫਸਲ ਜ਼ਿਮੀਂਦਾਰ ਲਗਾਉਂਦੇ ਆ, ਮੇਰੇ ਹਿਸਾਬ ਨਾਲ ਜ਼ਿਆਦਾਤਰ, ਠੀਕ ਹੈ, ਮੋਸਟ ਆਫ ਦੀ।
ਹਾਂਜੀ ਹਾਂਜੀ
ਜੇ ਦੇਖਿਆ ਜਾਵੇ ਕਣਕ ਤੇ ਝੋਨੇ ਦੀ ਖਰੀਦ ਆ ਉਹ ਸਰਕਾਰੀ ਕੰਪਨੀਆਂ ਦੁਆਰਾ ਹੁੰਦੀ ਹੈ, ਪੰਜਾਬ ਸਰਕਾਰ ਦੁਆਰਾ ਹੁੰਦੀ ਹੈ, ਮਾਰਕਫੈੱਡ ਦੁਆਰਾ ਹੁੰਦੀ ਹੈ, ਪਨਸਪ ਰਾਹੀਂ ਹੁੰਦੀ ਹੈ ਜਾਂ ਪੰਜਾਬ ਮੰਡੀ ਬੋਰਡ ਰਾਹੀਂ ਹੁੰਦੀ ਹੈ, ਉਹਨਾਂ ਨੇ ਸੰਬੰਧਿਤ ਅਦਾਰਿਆਂ ਨੂੰ ਦਿੱਤਾ ਹੋਇਆ।
ਹਾਂਜੀ।
ਤੇ ਇਹਨਾਂ ਦੀ ਪੇਮੈਂਟ ਆ ਜਾਂ ਆਪਾਂ ਕਹਿ ਦਈਏ ਉਹਨਾਂ ਦੇ ਜੇ ਫਾਰਮਾਂ ਦੇ ਨਾਲ ਸੰਬੰਧਿਤ ਹੋ ਕੇ ਉਹਨਾਂ ਦੇ ਬੈਂਕ ਅਕਾਊਂਟ ਦੇ ਵਿੱਚ ਕ੍ਰੈਡਿਟ ਹੁੰਦੀ ਹੈ, ਵੀ ਆੜ੍ਹਤੀਏ ਦੇ ਰਾਹੀਂ ਆੜ੍ਹਤੀਆ ਇੱਕ ਬਾਇਰ ਪਾਇਆ ਜਾਂਦਾ, ਤਾਂ ਜੋ ਪੇਮੈਂਟ ਆ ਸਿੱਧੀ ਪੰਜਾਬ ਮੰਡੀ ਬੋਰਡ ਰਾਹੀਂ, ਪੰਜਾਬ ਜੇ ਫਾਰਮਾਂ ਰਾਹੀਂ ਉਹਨਾਂ ਦੇ ਖਾਤੇ ਦੇ ਵਿੱਚ ਕ੍ਰੈਡਿਟ ਹੁੰਦੀ ਹੈ। ਤਾਂ ਉਹ ਜੇ ਆਪਾਂ ਕਹੀਏ 2-4 ਕਿੱਲੇ ਜਾਂ 5 ਕਿੱਲੇ ਆ, ਉਹ ਜਿੰਨੀ ਵੀ ਇਨਕਮ ਬਣਦੀ ਆ, ਮੰਨ ਕੇ ਚੱਲੋ 5 ਕਿੱਲਿਆਂ ਵਾਲੇ ਆ, ਤਾਂ ਲਗਭਗ 4 ਤੋਂ 5 ਲੱਖ ਦੀ ਫਸਲ 5 ਕਿੱਲਿਆਂ ਵਾਲੇ ਦੀ ਵੀ ਸਾਲਾਨਾ ਹੋ ਜਾਂਦੀ ਹੈ।
ਹੁੰਦੀ ਹੈ। ਸੋ ਇਹ ਤੁਸੀਂ ਕਹਿਣਾ ਚਾਹੁੰਦੇ ਜਿਹੜੇ ਆਪਣੇ ਜੇ ਫਾਰਮ ਹੁੰਦੇ ਪਲੱਸ ਆਪਣੇ ਜਿਹੜੇ ਬੈਂਕ ਦੇ ਵਿੱਚ ਕ੍ਰੈਡਿਟ ਹੁੰਦੇ ਥਰੂ, ਚਾਹੇ ਉਹ ਗਵਰਨਮੈਂਟ ਸੈਕਟਰ ਜਿਹਨੂੰ ਆਪਾਂ ਮੰਨ ਕੇ ਚਲੋ ਜਿਹਨੂੰ ਫਸਲ ਵੇਚਦੇ ਆ, ਉਹਦੇ ਡਾਕੂਮੈਂਟਸ, ਉਹਦੇ ਬੈਲੈਂਸ ਸ਼ੀਟ ਲਗਾ ਕੇ, ਉਧਰੋਂ ਜੇ ਫਾਰਮ ਲਗਾ ਕੇ ਆਪਾਂ ਬੱਚੇ ਨੂੰ ਉਹ ਚੀਜ਼ ਦੇ ਸਕਦੇ ਹਾਂ। ਇਹਦੇ ਵਿੱਚ ਜਿਹੜੀ ਜੀਟੀ ਮੇਨ ਕੀਤੀ ਜਾਂਦੀ ਹੈ ਆਸਟ੍ਰੇਲੀਆ ਦੇ ਵਿੱਚ, ਸਭ ਤੋਂ ਜੇਕਰ ਕੰਸਲਟੈਂਟ ਵੀ ਮੰਨਿਆ ਜਾਂਦਾ ਤਾਂ ਉਹਦੀ ਜੀਟੀ ਤੇ ਹੀ ਉਹਨੂੰ ਮੰਨਿਆ ਜਾਂਦਾ ਵੀ ਇਹ ਬੰਦਾ ਜੀਟੀ ਕਲੀਅਰ ਕਰਾ ਦਿੰਦਾ। ਇਹ ਜੀਟੀ ਕੀ ਹੈ, ਇਹ ਕਲੀਅਰ ਕਿਵੇਂ ਹੁੰਦੀ ਹੈ? ਤੇ ਆਮ ਛੋਟੇ ਘਰ ਦਾ ਬੱਚਾ, ਸਪੋਜ਼ ਕਰੋ ਮੀਡੀਅਮ ਘਰ ਦਾ ਬੱਚਾ, ਜ਼ਿਮੀਂਦਾਰ ਪਰਿਵਾਰ ਦੇ ਵਿੱਚੋਂ ਆਣ ਕੇ ਉਹ ਇਹ ਜੀਟੀ ਕਿਵੇਂ ਕਲੀਅਰ ਕਰ ਸਕਦਾ? ਉਹਨੂੰ ਕਿੱਦਾਂ ਦੇ ਮਤਲਬ ਉਹਨੂੰ ਕੋਈ ਟਿਪਸ ਦਿਓ ਕਿ ਉਹ ਬੱਚਾ ਈਜ਼ੀਲੀ ਕਲੀਅਰ ਕਰ ਸਕੇ, ਜਾਂ ਕੋਈ ਡਾਕੂਮੈਂਟੇਸ਼ਨ ਹੁੰਦੇ ਆ, ਇਹ ਹੁੰਦਾ ਕੀ ਹੈ ਜੀਟੀ?
ਮੰਨ ਕੇ ਚੱਲੋ ਵੀ ਆਪਾਂ ਸੁਣਦੇ ਆ ਰਹੇ ਹਾਂ ਵੀ ਹਰੇਕ ਸਿੱਕੇ ਦੇ ਦੋ ਪਹਿਲੂ ਆ, ਪਰ ਜੇ ਆਪਾਂ ਆਸਟ੍ਰੇਲੀਆ ਸਟੱਡੀ ਵੀਜ਼ੇ ਦੇ ਪਹਿਲੂ ਦੀ ਗੱਲ ਕਰੀਏ ਤਾਂ ਉਹ GT ਆ, GTE।
ਠੀਕ ਹੈ।
ਇਹਦਾ ਮਤਲਬ ਕੀ ਹੈ ਵੀ ਜੈਨੂਅਨ ਟੈਂਪਰੇਰੀ ਐਂਟਰੈਂਟ, ਮਤਲਬ ਕਿ ਬੱਚਾ ਉੱਥੇ ਜਾਣਾ ਚਾਹੁੰਦਾ ਆਸਟ੍ਰੇਲੀਆ ਪੜ੍ਹਨ ਦੇ ਲਈ, ਤਾਂ ਉਹਦਾ ਇੰਟੈਂਸ਼ਨ ਕਲੀਅਰ ਹੋਣਾ ਚਾਹੀਦਾ ਵੀ ਉਹਨੇ ਯੂਨੀਵਰਸਿਟੀ ਨੂੰ ਦੱਸਣਾ ਵੀ ਮੈਂ ਇੱਥੇ ਪੜ੍ਹਨ ਹੀ ਆ ਰਿਹਾ, ਮੇਰਾ ਕੋਈ ਹੋਰ ਮਕਸਦ ਨਹੀਂ ਆ। ਕਿਉਂਕਿ ਉਹਦੇ ਵਿੱਚ SOP ਲੱਗਣੀ ਆ ਜਾਂ ਉਹਦੇ ਫੰਡ ਦੇ ਡਾਕੂਮੈਂਟ ਲੱਗਣੇ ਆ, ਉਹਦਾ ਆਫਰ ਲੈਟਰ ਜਾਂ ਉਹਦੀ ਇੰਟਰਵਿਊ ਕਰੈਕ ਕਰਨੀ ਹੋਊਗੀ ਉਹਨੇ ਯੂਨੀਵਰਸਿਟੀ ਦੀ, ਤਾਂ ਉਹਦੇ ਵਿੱਚ ਉਹਨੇ ਇਹ ਦੱਸਣਾ ਵੀ ਮੈਂ ਤੁਹਾਡੇ ਕੋਲੇ ਤੁਹਾਡੀ ਯੂਨੀਵਰਸਿਟੀ ਦੇ ਵਿੱਚ ਪੜ੍ਹਨ ਲਈ ਆ ਰਿਹਾ, ਮੇਰਾ ਹੋਰ ਮਕਸਦ ਕੋਈ ਹੈ ਨਹੀਂ ਗਾ।
ਸੋ ਉਹ ਜੀਟੀ ਉਹਦੇ ਵਿੱਚ ਉਹ ਸਿਰਫ ਤੇ ਸਿਰਫ ਉਹਦੇ ਵਾਸਤੇ ਹੁੰਦੀ ਹੈ।
GT।
ਠੀਕ ਹੈ। ਤੇ ਕਈ ਜਿਵੇਂ ਤੁਸੀਂ ਇਹ ਗੱਲ ਕਹੀ ਹੈ, ਜਿਵੇਂ ਸਪੋਜ਼ ਕਰੋ ਤੇ ਬਿਜ਼ਨਸਮੈਨ ਆ ਇਹਦੇ 'ਚ, ਜਾਂ ਬਿਜ਼ਨਸਮੈਨ ਆ ਜਾਂ ਐਗਰੀਕਲਚਰ ਵਾਲੇ ਆ, ਇਹਦੇ 'ਚ ਫੰਡ ਕਿੰਨੇ ਚ ਬੱਚੇ ਨੂੰ ਚਾਹੀਦੇ ਹੁੰਦੇ ਆ?
ਹਰੇਕ ਯੂਨੀਵਰਸਿਟੀ ਦੇ ਫੰਡਸ ਦੀ ਗੱਲ ਕਰੀਏ ਤਾਂ ਉਹਦਾ ਕ੍ਰਾਈਟੇਰੀਆ ਅਲੱਗ-ਅਲੱਗ ਆ ਜਾਂ ਉਹਦੀਆਂ ਰਿਕੁਆਇਰਮੈਂਟਸ ਅਲੱਗ-ਅਲੱਗ ਨੇ। ਕਿਸੇ ਯੂਨੀਵਰਸਿਟੀ ਨੂੰ 35 ਲੱਖ ਦੇ ਚਾਹੀਦੇ ਨੇ, ਫੀਸ ਭਰ ਕੇ 30 ਲੱਖ ਦੇ ਦੇ ਦਿਓ, ਕਿਸੇ ਨੂੰ 40 ਲੱਖ ਦੇ ਚਾਹੀਦੇ ਨੇ। ਕੋਈ ਆਪਾਂ ਕਹਿ ਦਈਏ ਚੰਗੀ ਯੂਨੀਵਰਸਿਟੀ ਹੈ ਜਿਹਦੀ ਫੀਸ ਜ਼ਿਆਦਾ ਆ, ਤਾਂ ਉਹਨੂੰ ਲਗਭਗ ਕਈ ਵਾਰੀ 50 ਲੱਖ ਤੱਕ ਦੇ ਵੀ ਫੰਡ ਰਿਕੁਆਇਰਮੈਂਟਸ ਹੁੰਦੇ ਨੇ।
ਬਟ ਜਦੋਂ ਬੱਚਾ, ਮੈਂ ਤੁਹਾਨੂੰ ਉਹੀ ਦੱਸ ਰਿਹਾ, ਜਦੋਂ ਬੱਚੇ ਛੋਟੇ ਜ਼ਿਮੀਂਦਾਰ ਦਾ ਪਰਿਵਾਰ ਦਾ ਬੱਚਾ, ਉਹ ਬੱਚਾ 50 ਲੱਖ ਰੁਪਏ ਦਾ ਫੰਡ ਕਿਵੇਂ ਕੱਢ ਸਕਦਾ?
ਫੰਡ
ਉਹਦੇ 'ਚ ਕੀ ਸੋਲੂਸ਼ਨ ਮਿਲ ਸਕਦਾ ਆਪਾਂ ਨੂੰ?
ਜੇ ਆਪਾਂ ਗੱਲ ਕਰੀਏ ਫੰਡਸ ਦੀ ਤਾਂ ਫੰਡਸ ਜਿਵੇਂ ਆਪਾਂ ਕਹਿ ਦਈਏ ITR ਉਹਦਾ ਮੇਨ ਸੋਰਸ ਰਹਿੰਦਾ ਵੀ ਇਨਕਮ ਸੋਰਸ ਸਾਲਾਨਾ ਲਗਭਗ 15 ਲੱਖ ਦੀ। ਇਹਦੇ ਵਿੱਚ ਇਹ ਨਹੀਂ ਵੀ ਉਹਦੇ ਮਦਰ ਫਾਦਰ ਹੀ ਹੋਣੇ ਚਾਹੀਦੇ ਆ, ਮੰਨ ਲਓ ਤੁਹਾਡਾ ਚਾਚਾ ਤਾਇਆ, ਤੁਹਾਡਾ ਭੈਣ ਭਰਾ, ਤੁਹਾਡਾ ਮਾਸੀ ਮਾਸੜ, ਮਾਮਾ ਮਾਮੀ, ਉਹਦੇ ਵਿੱਚ ਆਪਾਂ ਥਰਡ ਸਪਾਂਸਰ ਐਡ ਕਰ ਸਕਦੇ ਹਾਂ।
ਠੀਕ ਹੈ।
ਮੰਨ ਲਓ ਤੁਹਾਡੇ ਮਦਰ ਫਾਦਰ, ਬੱਚੇ ਦੇ ਮਦਰ ਫਾਦਰ ਦੀ ਇਨਕਮ 10 ਤੋਂ 11 ਲੱਖ ਆ ਸਾਲਾਨਾ, 5 ਲੱਖ ਪਿਓ ਦੀ ਹੋ ਗਈ, 5 ਲੱਖ ਮਾਂ ਦੀ ਹੋ ਗਈ, ਤਾਂ ਤੀਜਾ ਸਪਾਂਸਰ ਉਹਦਾ ਮਾਮਾ ਐਡ ਕਰ ਸਕਦੇ ਹਾਂ ਜਿਹੜਾ ਗੌਰਮੈਂਟ ਜੌਬ ਤੇ ਲੱਗਿਆ, ਤਾਂ ਉਹਦੀ ਇਨਕਮ ਮਿਲਾ ਕੇ ਆਪਾਂ ਸਾਲਾਨਾ ਆਮਦਨ 15 ਲੱਖ ਦਾ
ਠੀਕ ਹੈ। ਕਹਿਣ ਦਾ ਮਤਲਬ ਹੈ ਵੀ ਬੱਚੇ ਦੇ ਰਿਸ਼ਤੇਦਾਰ ਬੱਚੇ ਨੂੰ ਸਪੋਰਟ ਕਰ ਸਕਦੇ ਆ ਥਰੂ।
ਕਰ ਸਕਦੇ।
ਫਿਰ ਉਹਨਾਂ ਨੂੰ ਕੋਈ ਪੈਸੇ ਦੇਣੇ ਪੈਂਦੇ ਆ ਜਾਂ ਮਤਲਬ ਜਾਂ ਉਹਨਾਂ ਨੂੰ ਸਿਰਫ ਤੇ ਸਿਰਫ ਡਾਕੂਮੈਂਟੇਸ਼ਨ ਹੀ ਆਪਦੇ ਦੇਣੇ ਪੈਂਦੇ ਆ ਵੀ ਫੰਡਿੰਗ ਦੇ, ਜਾਂ ਕੋਈ ਆਪਦੇ ਵੱਲੋਂ ਅਟੈਸਟੇਸ਼ਨ ਲੈਟਰ ਦੇਣਾ ਪੈਂਦਾ ਵੀ ਹਾਂ, ਅਸੀਂ ਇਹਨੂੰ ਸਪੋਰਟ ਕਰਦੇ ਹਾਂ?
ਮੰਨ ਕੇ ਚੱਲੋ ਤੁਹਾਡੇ ਬੱਚੇ ਦੇ ਮਾਮੇ ਦੇ ਉਹਦੇ ਕੋਲੇ ਫੰਡ ਆ ਜਾਂ ਉਹ ਗਵਰਨਮੈਂਟ ਸੈਕਟਰ ਦੇ ਵਿੱਚ ਉਹਦਾ ਮਾਮਾ ਕੰਮ ਕਰਦਾ, ਤਾਂ ਉਹਦੇ ਨਾਲ 5 ਲੱਖ ਰੁਪਈਆ, 10 ਲੱਖ ਰੁਪਈਆ ਜੇ ਉਹਦੇ ਕੋਲੇ ਪਿਆ ਐਕਸਟਰਾ, ਉਹਦੇ ਕੋਲੇ FD ਪਈ ਆ, ਸੇਵਿੰਗ ਪਈ ਆ ਉਹਦੇ ਵਿੱਚ, ਤਾਂ ਉਹ ਆਪਦਾ ਸਪੋਰਟ ਦਾ ਐਫੀਡੇਵਿਟ ਲਾ ਕੇ ਬੱਚੇ ਨੂੰ ਐਜ਼ ਅ ਪ੍ਰੂਫ ਤੌਰ ਤੇ ਦੇ ਸਕਦਾ ਵੀ ਤੂੰ ਮੇਰੇ ਫੰਡ ਜਦੋਂ ਮਰਜ਼ੀ ਚਾਹੇ ਵਰਤ ਸਕਦਾ।
ਵਰਤ ਸਕਦਾ।
ਤਾਂ ਉਹ ਨਾਲ ਲੱਗ ਜਾਂਦਾ ਤੇ ਉਹਦੀ ਫਾਈਲ ਦੇ ਵਿੱਚ ਉਹਨੂੰ ਉਹਦਾ ਜਿਹੜੀ ਫੰਡਸ ਦੀ ਕਮੀ ਪੂਰੀ ਹੋ ਜਾਂਦੀ।
ਤੇ ਇਹ ਜ਼ਰੂਰੀ ਮਾਮੇ ਮਾਸੜ ਹੋਣੇ ਚਾਹੀਦੇ, ਕੋਈ ਅਦਰ ਪਰਸਨ, ਕੋਈ ਜਿਵੇਂ ਆਪਾਂ ਕਹਿ ਲਓ ਵੀ ਰਿਸ਼ਤੇਦਾਰੀ ਤੋਂ ਇਲਾਵਾ ਕੋਈ ਯਾਰ ਦੋਸਤ, ਮਤਲਬ ਜਿਵੇਂ ਸਪੋਜ਼ ਕਰੋ ਆਪਾਂ ਆਮ ਹੀ ਸੁਣਦੇ ਹਾਂ ਕਿ ਜੇ ਕਿਸੇ ਬੱਚੇ ਨੇ ਕਿਸੇ ਨੇ ਜਾਣਾ ਹੋਵੇ ਹਨਾ, ਤਾਂ ਉਹਦੇ ਪੇਰੈਂਟਸ ਸਭ ਤੋਂ ਜ਼ਿਆਦਾ ਉਹਦਾ ਜ਼ੋਰ ਲਾਉਂਦੇ ਨੇ, ਚਾਹੇ ਉਹ ਮੰਨ ਕੇ ਚਲੋ ਚੰਗੀ ਫੈਮਿਲੀ 'ਚ ਆਉਂਦੇ ਨੇ, ਚਾਹੇ ਉਹ ਲੋਅਰ ਕਲਾਸ ਫੈਮਿਲੀ 'ਚ ਆਉਂਦੇ ਨੇ, ਬਟ ਮਾਂ ਪਿਓ ਹਮੇਸ਼ਾ ਹੀ ਬੱਚੇ ਨੂੰ ਇਹੀ ਚਾਹੁੰਦੇ ਨੇ ਕਿ ਉਹ ਬੱਚਾ ਉਹਨਾਂ ਦਾ ਮਤਲਬ ਜਿੰਨਾ ਉਹ ਕਰ ਸਕਦੇ ਨੇ ਵੱਧ ਤੋਂ ਵੱਧ ਕਰਨ, ਉਹਨਾਂ ਦਾ ਬੱਚਾ ਹਾਈ ਲੈਵਲ 'ਤੇ ਐਜੂਕੇਸ਼ਨ ਲਵੇ ਤਾਂ ਜੋ ਸਾਡਾ ਨਾਮ ਰੋਸ਼ਨ ਕਰੇ, ਸਾਡਾ ਉਹ ਸਾਰਾ ਕੁਝ ਕਰੇ। ਬਟ ਕਈ ਵਾਰ ਕੀ ਹੁੰਦਾ ਕਿ ਪੇਰੈਂਟਸ ਦੇ ਰਿਲੇਸ਼ਨ ਇੱਦਾਂ ਦੇ ਹੁੰਦੇ ਆ, ਜਿਵੇਂ ਸਪੋਜ਼ ਕਰੋ ਆਪਣੇ ਪਿੰਡ ਦੇ ਵਿੱਚ ਕੋਈ ਚਾਚੇ ਤਾਇਆਂ ਤੋਂ, ਇੱਕ ਤਾਂ ਜਿਵੇਂ ਆਪਣੀ ਖਾਸੀ ਰਿਸ਼ਤੇਦਾਰੀ ਆ ਗਈ ਵੀ ਜਿਵੇਂ ਆਪਣੇ ਸਕੇ ਚਾਚੇ ਤਾਏ ਆ ਗਏ, ਇੱਕ ਆਪਣੇ ਪਿੰਡ ਦੇ ਵਿੱਚ ਰਿਸ਼ਤੇਦਾਰ ਮਤਲਬ ਹੁੰਦੇ ਘਰ ਪਰਿਵਾਰ, ਜਿਵੇਂ ਸਾਂਝੇ ਘਰ ਹੁੰਦੇ ਚਾਚੇ ਤਾਏ ਬਾਬਿਆਂ ਦੇ ਵਿੱਚ ਜਿਨ੍ਹਾਂ ਨੂੰ ਆਪਾਂ ਕਹਿ, ਉਹ ਵੀ ਸਪੋਰਟ ਕਰ ਸਕਦੇ ਕਿ ਜਾਂ ਖੂਨ ਦਾ ਰਿਸ਼ਤਾ ਜਿਹਨੂੰ ਕਹਿ ਦਿੰਦੇ ਆਪਾਂ ਉਹੀ ਹੋਣਾ ਚਾਹੀਦਾ?
ਇਸ ਵਿੱਚ ਸਭ ਤੋਂ ਪਹਿਲਾਂ ਤਾਂ ਆਪਾਂ ਪ੍ਰਾਇਓਰਟੀ ਰਹੂਗੀ ਵੀ ਫਸਟ ਬਲੱਡ ਦੇ ਵਿੱਚੋਂ ਹੀ ਹੋਵੇ। ਮੰਨ ਲਓ ਵੀ ਬੱਚੇ ਦੀ ਮੰਮੀ ਹੋ ਗਿਆ, ਉਹਦਾ ਮਾਮਾ, ਉਹਦੇ ਨਾਲ ਰਿਲੇਸ਼ਨ ਹੋ ਗਿਆ, ਮਾਸੀ ਹੋ ਗਈ, ਉਹਦੇ ਨਾਲ ਰਿਲੇਸ਼ਨ ਹੋ ਗਿਆ।
ਠੀਕ ਹੈ।
ਮੰਨ ਲਓ ਵੀ ਜਦੋਂ ਆਪਾਂ ਉਹਨੂੰ ਐਜ਼ ਅ ਪ੍ਰੂਫ ਤੌਰ ਤੇ ਵੀ ਦੇਣਾ, ਰਿਲੇਸ਼ਨ ਬਣਾਉਣਾ, ਤਾਂ ਉਹਨਾਂ ਦੇ ਪਾਸਪੋਰਟ ਤੇ ਉਹਦੇ ਪਿਓ ਦਾ ਨਾਮ ਤੇ ਉਹਦੇ ਪਿਓ ਦਾ ਨਾਮ ਮੈਚ ਹੋਵੇ, ਤਾਂ ਥੋੜ੍ਹਾ ਜਿਹਾ ਸੌਖਾ ਹੋ ਜਾਂਦਾ ਜਸਟੀਫਿਕੇਸ਼ਨ ਦੇਣੀ ਵੀ ਹਾਂ, ਮੇਰਾ ਰਿਸ਼ਤੇਦਾਰ, ਮੇਰਾ ਭੈਣ ਭਾਈ ਜਾਂ ਮੇਰਾ ਚਾਚਾ ਤਾਇਆ ਮੈਨੂੰ ਸਪੋਰਟ ਕਰ ਰਿਹਾ।
ਤੁਹਾਡੇ ਕਹਿਣ ਦਾ ਮਤਲਬ ਇਹ ਹੈ ਵੀ ਆਮ ਘਰ ਦਾ ਬੰਦਾ, ਚਾਹੇ ਉਹ ਛੋਟੇ ਘਰ 'ਚ ਹੈ ਚਾਹੇ ਉਹ ਵੱਡੇ ਘਰ 'ਚ ਹੈ, ਜੇ ਉਹਨੇ ਜਾਣਾ ਚਾਹੁੰਦਾ ਆਸਟ੍ਰੇਲੀਆ ਤਾਂ ਉਹ ਆਪਦੇ ਰਿਸ਼ਤੇਦਾਰਾਂ ਦੀ ਮਦਦ ਲੈ ਕੇ ਜਾਂ ਆਪਦੇ ਰਿਸ਼ਤੇਦਾਰਾਂ ਦੇ ਸਿਰਫ ਡਾਕੂਮੈਂਟੇਸ਼ਨ ਲੈ ਕੇ ਆਸਟ੍ਰੇਲੀਆ ਦੀ ਫਾਈਲ ਅਪਲਾਈ ਕਰ ਸਕਦਾ, GT clear ਕਰ ਸਕਦਾ।
ਜੀ ਬਿਲਕੁਲ, GT clear ਕਰ ਸਕਦਾ ਵੀ ਉਹਨੂੰ ਉਹਦੇ ਫੰਡਸ ਆਪਾਂ ਵਰਤਨੇ ਨਹੀਂ, ਸ਼ੋਅ ਕਰਨੇ ਆ ਵੀ ਹਾਂ, ਸ਼ੋਅ ਕਰਨੇ ਆ ਵੀ ਹਾਂ, ਮੈਨੂੰ ਇਹ ਸਪੋਰਟ ਕਰ ਰਿਹਾ, ਮੇਰੀ ਜੇ ਲੋੜ ਪਈ ਮੈਨੂੰ ਤਾਂ ਇਹ ਮੈਨੂੰ ਮੇਰੇ ਬੈਕ ਐਂਡ ਤੇ ਖੜਾ ਵੀ ਮੈਨੂੰ ਇਹ ਸਪੋਰਟ ਕਰ ਦੂਗਾ।
ਕੱਲੇ ਸਿਰਫ ਸ਼ੋਅ ਕਰਨੇ ਆ। ਸੋ ਅਜੇ ਜੀ, ਸਭ ਤੋਂ ਵੱਡਾ ਸਵਾਲ ਇਹਦੇ ਵਿੱਚ ਇਹ ਵੀ ਚੀਜ਼ ਆਉਂਦਾ ਵੀ ਜਦੋਂ ਕੋਈ ਪਰਿਵਾਰ ਕਿਸੇ ਆਪਦੇ ਭਰਾ ਭੈਣ ਤੋਂ ਜਾਂ ਰਿਸ਼ਤੇਦਾਰੀ ਚੋਂ ਜੇ ਕੋਈ ਫੰਡ ਇਕੱਠੇ ਕਰਕੇ ਉਹਦੇ ਬੈਲੈਂਸ ਸ਼ੀਟ ਜਾਂ ਜੋ ਵੀ ਡਾਕੂਮੈਂਟੇਸ਼ਨ ਤੁਹਾਨੂੰ ਦਿੰਦਾ, ਤਾਂ ਉਹ ਫੰਡ ਉਹਨੂੰ ਕਿੰਨਾ ਚਿਰ ਰੱਖਣੇ ਚਾਹੀਦੇ ਆ ਆਪਦੇ ਅਕਾਊਂਟ ਦੇ ਵਿੱਚ? ਸਭ ਤੋਂ ਵੱਡਾ ਸਵਾਲ ਇਹੀ ਹੁੰਦਾ ਕਿ ਆਮ ਬੱਚੇ ਦਾ ਕਿ ਯਾਰ ਮੈਂ ਨਾਲ ਦੇ ਨਾਲ ਕਢਾ ਲਾਂ ਜਾਂ ਬੈਲੈਂਸ ਸਰਟੀਫਿਕੇਟ ਲੈਣ ਤੋਂ ਬਾਅਦ ਮੈਨੂੰ ਕਿੰਨਾ ਟਾਈਮ ਰੱਖਣੇ ਪੈਣਗੇ?
ਇਹਦੇ ਵਿੱਚ ਹਰੇਕ ਯੂਨੀਵਰਸਿਟੀ ਦਾ, ਕੁਲਵੀਰ ਜੀ, ਅਲੱਗ-ਅਲੱਗ ਪ੍ਰੋਸੀਜਰ ਹੈਗਾ। ਕਿਸੇ ਯੂਨੀਵਰਸਿਟੀ ਨੂੰ ਕੋਈ 3 ਮਹੀਨੇ ਪੁਰਾਣੇ ਫੰਡਾਂ ਦੀ ਲੋੜ ਆ, ਕਿਸੇ ਨੂੰ 6 ਮਹੀਨੇ, ਤੇ ਕਈ ਯੂਨੀਵਰਸਿਟੀਆਂ 1 ਮੰਥ ਪੁਰਾਣੇ ਓਲਡ ਫੰਡਸ ਤੇ ਵੀ ਪ੍ਰੋਸੀਡ ਕਰ ਦਿੰਦੀਆਂ। ਤਾਂ ਉਹ ਡਿਪੈਂਡ ਕਰਦਾ ਵੀ ਆਪਾਂ ਕਿਹੜੀ ਯੂਨੀਵਰਸਿਟੀ ਲਈ ਅਪਲਾਈ ਕਰ ਰਹੇ ਹਾਂ, ਤਾਂ ਕਿਹੜੀ ਯੂਨੀਵਰਸਿਟੀ ਲਈ ਆਪਾਂ ਡਾਕੂਮੈਂਟਸ ਆਪਦੇ ਅੱਗੇ ਭੇਜ ਰਹੇ ਹਾਂ।
ਸੋ ਬੇਸਿਕਲੀ ਉਹ ਯੂਨੀਵਰਸਿਟੀ ਤੇ ਡਿਪੈਂਡ ਕਰਦਾ ਵੀ ਆਪਾਂ ਕਿਹੜੀ ਚੋਣ ਕਰ ਰਹੇ ਹਾਂ, ਜਾਂ ਕੰਸਲਟੈਂਟ ਆਪਾਂ ਨੂੰ ਦੱਸਦਾ ਵੀ ਤੁਸੀਂ ਇੰਨਾ ਟਾਈਮ ਫੰਡ ਇਹ ਪੁਰਾਣੇ ਹੋਣੇ ਚਾਹੀਦੇ ਆ।
ਕਿਹੜੀ।
ਜਿਵੇਂ ਮੰਨ ਕੇ ਸਪੋਜ਼ ਕਰੋ ਜਿਹੜਾ ਬੱਚਾ ਅੱਜ ਪਲੱਸ 2 ਕਰਕੇ ਨਿਕਲਿਆ, ਸਪੋਜ਼ ਕਰੋ ਉਹਨੇ ਮਾਰਚ ਮਤਲਬ ਅਪ੍ਰੈਲ ਦੇ ਵਿੱਚ ਉਹਦਾ ਪਾਸ ਆਊਟ ਸੈਸ਼ਨ ਹੈ, ਤਾਂ ਉਹ ਪੁਰਾਣੇ ਬੱਚੇ ਫਿਰ ਮਤਲਬ ਕਿਵੇਂ ਫੰਡ ਆਪਦਾ ਅਰੇਂਜ ਕਰੂਗਾ?
ਬਹੁਤ ਸਾਰੇ ਬੱਚੇ ਤਾਂ ਜੋ ਆਸਟ੍ਰੇਲੀਆ ਜਾਣਾ ਚਾਹੁੰਦੇ ਆ, ਉਹ ਪ੍ਰਪੇਅਰ ਹੁੰਦੇ ਆ ਵੀ ਉਹਦਾ ਮਾਈਂਡ ਸੈੱਟ ਬਣਿਆ ਹੁੰਦਾ ਵੀ ਮੈਂ ਆਸਟ੍ਰੇਲੀਆ ਜਾਣਾ। ਤਾਂ ਉਹ ਕਈ ਬੱਚੇ ਤਾਂ ਸਾਡੇ ਕੋਲੇ ਇਦਾਂ ਦੇ ਵੀ ਦੇਖੇ ਆ ਵੀ ਜਿਹੜੇ ਸਾਲ ਪਹਿਲਾਂ ਜਾਂ 2 ਸਾਲ ਪਹਿਲਾਂ ਤਿਆਰੀ ਮਾਂ ਪਿਓ ਉਹਨਾਂ ਦੇ ਸਟਾਰਟ ਕਰ ਦਿੰਦੇ ਵੀ ਹਾਂ, ਮੈਂ ਆਪਦੇ ਬੱਚੇ ਨੂੰ ਆਸਟ੍ਰੇਲੀਆ ਭੇਜਣਾ, ਤਾਂ ਕੀ ਕੀ ਉਹਦੇ ਵਿੱਚ ਡਾਕੂਮੈਂਟਸ ਚਾਹੀਦੇ ਨੇ, ਉਹ ਆਪਦੀ ਅਰੇਂਜਮੈਂਟ ਉਸ ਹਿਸਾਬ ਨਾਲ ਪਹਿਲਾਂ ਤੋਂ ਹੀ ਤਿਆਰ ਕਰਨ ਲੱਗ ਲੱਗ ਜਾਂਦੇ ਨੇ। ਜੇ ਬੱਚੇ ਨੇ ਰੀਸੈਂਟ 2024 ਜਾਂ ਆਪਾਂ ਕਹਿ ਦਈਏ 25 ਦੇ ਵਿੱਚ ਮਾਰਚ ਦੇ ਵਿੱਚ ਪੇਪਰ ਦਿੱਤੇ ਆ, ਤਾਂ ਉਹ ਫੰਡਸ ਕਿਵੇਂ ਚੋਣ ਕਰਦਾ, ਉਹ ਕਈ ਬੱਚੇ ਨਾਲ ਦੀ ਨਾਲ ਵੀ ਆਪਦਾ ਸਟਾਰਟ ਕਰ ਸਕਦੇ, ਕਿਉਂਕਿ ਇਸ ਪ੍ਰੋਸੈਸ ਤੇ ਥੋੜ੍ਹਾ ਜਿਹਾ ਆਸਟ੍ਰੇਲੀਆ ਟਾਈਮ ਕੰਜ਼ਿਊਮਿੰਗ ਹੁੰਦਾ। ਜੇ ਆਪਾਂ ਕਹਿ ਦਈਏ 2-3 ਮਹੀਨੇ, 4 ਮਹੀਨੇ ਲੈ ਜਾਂਦਾ ਇਸ ਚੀਜ਼, ਤਾਂ ਉਹਦੇ ਵਿੱਚ ਸਮੇਂ-ਸਮੇਂ ਤੇ ਜੋ ਜੋ ਚੀਜ਼ਾਂ ਚਾਹੀਦੀਆਂ ਹੁੰਦੀਆਂ, ਫੰਡਸ ਪੁਰਾਣੇ ਕਰਨੇ ਆ, ਜਦ ਨੂੰ ਫਾਈਲ ਲਾਉਣੀ ਆ, ਉਹ ਆਟੋਮੈਟਿਕਲੀ ਉਦੋਂ ਨੂੰ ਹੋ ਜਾਂਦੇ ਨੇ।
ਸੋ ਕਹਿਣ ਦਾ ਮਤਲਬ ਵੀ ਬੱਚੇ ਨੇ ਜਦੋਂ ਜੇਕਰ ਆਪਦੀ ਫਾਈਲ ਲਾਉਣੀ ਆਸਟ੍ਰੇਲੀਆ ਦੀ, ਤਾਂ ਉਹਨਾਂ ਨੂੰ 1 ਜਾਂ 2 ਮਹੀਨੇ ਪਹਿਲਾਂ ਜਾਂ ਮੰਨ ਕੇ ਚਲੋ ਵੀ ਇੱਕ ਵਾਰੀ ਕਾਉਂਸਲਿੰਗ ਲੈਣੀ ਚਾਹੀਦੀ। ਬਟ ਆਮ ਤੌਰ ਤੇ ਬਈ ਇਸ ਚੀਜ਼ ਦਾ ਪਤਾ ਤਾਂ ਉਹਨਾਂ ਲੋਕਾਂ ਨੂੰ ਹੁੰਦਾ ਜਿਹੜੇ ਇਸ ਬਾਰੇ ਜਾਗਰੂਕ ਹੁੰਦੇ ਨੇ। ਜਿਹੜੇ ਆਪਣੇ ਪਿੰਡਾਂ ਦੇ ਜ਼ਿਮੀਂਦਾਰ ਭਰਾ ਨੇ ਜਾਂ ਜ਼ਿਮੀਂਦਾਰ ਫੈਮਿਲੀ ਤੋਂ ਬਿਲੋਂਗ ਕਰਦੇ ਨੇ ਮੁੰਡੇ ਕੁੜੀਆਂ ਜਾਂ ਉਹਨਾਂ ਦੇ ਮਤਲਬ ਪੇਰੈਂਟਸ, ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਹੁੰਦਾ। ਤਾਂ ਮੇਰੇ ਹਿਸਾਬ ਨਾਲ ਉਹਨਾਂ ਨੂੰ ਇਸ ਚੀਜ਼ ਦਾ ਪਹਿਲਾਂ ਪਤਾ ਹੋਣਾ ਚਾਹੀਦਾ। ਜੇ ਕਿਸੇ ਤੁਹਾਡੇ ਪਰਿਵਾਰ 'ਚ ਕਿਸੇ ਭੈਣ ਭਰਾ ਨੇ, ਕੋਈ ਰਿਸ਼ਤੇਦਾਰ ਨੇ ਪਹਿਲਾਂ ਜਾਣਾ, ਜਾਂ ਸਪੋਜ਼ ਕਰ ਰਹੇ ਹੋ ਵੀ ਉਹ ਸੋਚ ਰਿਹਾ ਵੀ ਜਿਵੇਂ ਮੈਂ ਬੈਚਲਰ ਕਰਕੇ ਜਾਣਾ ਜਾਂ ਮੈਂ ਪਲੱਸ 2 ਕਰਨ ਤੋਂ ਬਾਅਦ ਜਾਣਾ, ਤਾਂ ਐਟਲੀਸਟ ਉਹ 2 ਤੋਂ 3 ਮਹੀਨੇ ਪਹਿਲਾਂ ਕਿਸੇ ਕੰਸਲਟੈਂਟ ਦੀ ਚੋਣ ਕਰ ਲੈਣ ਜਾਂ ਕਿਸੇ ਕੰਸਲਟੈਂਟ, ਅੱਡ ਅੱਡ ਕੰਸਲਟੈਂਟ ਕੋਲ ਆਣ ਕੇ ਉਹਨਾਂ ਤੋਂ ਕਾਉਂਸਲਿੰਗ ਲੈਣ।
ਕਿਸੇ ਕੰਸਲਟੈਂਟ ਦੀ ਨਹੀਂ, ਕਿਸੇ ਚੰਗੇ ਕੰਸਲਟੈਂਟ ਦੀ। ਇੱਥੇ ਇੱਕ ਵਰਡ ਮੈਂ ਯੂਜ਼ ਕੀਤਾ, ਚੰਗੇ ਕੰਸਲਟੈਂਟ ਦੀ।
ਹਾਂਜੀ ਹਾਂਜੀ
ਇਹ ਆਸਟ੍ਰੇਲੀਆ ਲਈ ਬਹੁਤ ਜ਼ਰੂਰੀ ਆ।
ਬਈ ਜਿਵੇਂ ਤੁਸੀਂ ਕਿਹਾ ਵੀ ਚੰਗੇ ਕੰਸਲਟੈਂਟ ਦੀ, ਸੋ ਆਮ ਤੌਰ ਤੇ ਜਿੰਨੇ ਵੀ ਆਪਣੇ ਮਤਲਬ ਲੋਕ ਹੁੰਦੇ ਨੇ ਜਦੋਂ ਆਪਣੀ ਫਾਈਲ ਵਗੈਰਾ ਲਾਉਂਦੇ ਨੇ, ਮੈਂ ਕਾਫੀ ਸੁਣਿਆ ਗਾ ਵੀ ਜਿਵੇਂ ਤੁਸੀਂ ਡਾਕੂਮੈਂਟੇਸ਼ਨ ਦੱਸ ਰਹੇ ਹੋ, ਬਟ ਫਿਰ ਵੀ ਕਿਤੇ ਨਾ ਕਿਤੇ ਪਰਿਵਾਰ ਦਾ, ਬੱਚੇ ਦਾ ਨੁਕਸਾਨ ਹੋ ਜਾਂਦਾ। ਜਦੋਂ ਬੱਚਾ ਫਾਈਲ ਦੇਣ ਆਉਂਦਾ, ਉਦੋਂ ਕੰਸਲਟੈਂਟ ਕੁਝ ਹੋਰ ਦੱਸਦਾ, ਉਹਨੂੰ ਡਾਕੂਮੈਂਟ ਦੇ ਨਾਂ ਤੇ ਉਹ ਤੋਂ ਪੈਸੇ ਲੈਂਦੇ ਰਹਿੰਦੇ ਵੀ ਤੇਰਾ ਆਹ ਡਾਕੂਮੈਂਟ ਰਹਿਣਾ ਅਸੀਂ ਬਣਾ ਦਾਂਗੇ, ਤੂੰ ਸਾਨੂੰ ਪੈਸੇ ਦੇ ਦੇ, ਆਹ ਦੇ ਦੇ, ਉਹ ਦੇ ਦੇ। ਫੇਕ ਡਾਕੂਮੈਂਟਸ ਉਹਦੇ ਲਈ ਬਣਾਏ ਜਾਂਦੇ ਨੇ, but end of the day ਉਹਨੂੰ ਸਿਰਫ ਰਿਫਿਊਜ਼ਲ ਮੱਥੇ ਲੱਗਦੀ ਹੈ ਤੇ ਈਵਨ ਉਹ ਨਾਲ ਦੀ ਨਾਲ ਉਹ ਬੱਚੇ ਦੇ ਪਰਿਵਾਰ ਤੇ 5-7 ਲੱਖ ਦਾ ਕਰਜ਼ਾ ਹੋ ਜਾਂਦਾ, ਜਿਹੜਾ ਉਹਨਾਂ ਨੇ ਵਿਆਜ ਤੇ ਉਹ ਪੈਸੇ ਲਏ ਹੁੰਦੇ ਨੇ। ਇਹਦੇ ਤੋਂ ਕਿਵੇਂ ਬਚਿਆ ਜਾ ਸਕਦਾ?
ਸਭ ਤੋਂ ਪਹਿਲਾਂ ਤਾਂ ਬਾਈ ਜੀ ਆਪਾਂ ਦੇਖਣਾ ਵੀ ਜਿਹੜੇ ਆਪਾਂ ਕੰਸਲਟੈਂਟ ਦੀ ਚੋਣ ਕਰ ਰਹੇ ਹਾਂ, ਜਿਹਦੇ ਤੋਂ ਫਾਈਲ ਲਗਵਾ ਰਹੇ ਹਾਂ, ਵੀ ਉਹ ਮਾਰਕੀਟ ਦੇ ਵਿੱਚ ਕਦੋਂ ਕੁ ਦਾ ਬੈਠਾ, ਵੀ ਉਹ ਕੰਮ ਜਿਹੜੀ ਕੰਟਰੀ ਦਾ ਆਪਾਂ ਵੀਜ਼ਾ ਲਵਾ ਰਹੇ ਹਾਂ, ਵੀ ਕੀ ਉਹਨੇ ਪਹਿਲਾਂ ਉਹ ਉਸ ਕੰਟਰੀ ਦੇ ਵੀਜ਼ੇ ਲਗਵਾਏ ਨੇ ਵੀ ਜਾਂ ਉਹ ਉਸ ਕੰਟਰੀ ਦੇ ਵਿੱਚ ਡੀਲ ਕਰਦਾ।
ਹੂੰ ਹੂੰ ਹੂੰ
ਜੇ ਆਪਾਂ ਨਵੇਂ ਏਜੰਟ ਕੋਲੇ ਜਾਵਾਂਗੇ ਜਾਂ ਨਵੇਂ ਡਾਕਟਰ ਕੋਲੇ ਜਾਵਾਂਗੇ, ਤਾਂ ਚਾਂਸਸ ਹੁੰਦੇ ਆ ਵੀ ਹਾਈ ਆਪਣਾ ਕੇਸ ਜਾਂ ਆਪਣਾ ਜੇ ਆਪਣਾ ਸਰਜਰੀ ਕਰਾਉਣੀ ਆ, ਤਾਂ ਉਹ ਵਿਗੜਨ ਦੇ ਚਾਂਸ ਜ਼ਿਆਦਾ
ਕੇਸ ਖਰਾਬ ਹੋਣ ਦੇ ਚਾਂਸਸ ਜ਼ਿਆਦਾ।
ਹੁੰਦੇ ਆ। ਤਾਂ ਆਪਾਂ ਜਦੋਂ ਕੰਸਲਟੈਂਟ ਦੀ ਚੋਣ ਕਰਨੀ ਆ ਜਾਂ ਦੇਖਣਾ, ਤਾਂ ਇਹ ਵੇਖਣਾ ਵੀ ਉਹ ਕੰਸਲਟੈਂਟ ਵਾਕਿਆ ਹੀ ਪੁਰਾਣਾ ਬੈਠਾ ਜਾਂ ਉਸ ਕੰਟਰੀ ਦੇ ਵਿੱਚ ਡੀਲ ਕਰਦਾ ਕਿ ਨਹੀਂ ਕਰਦਾ।
ਬਟ ਬਾਈ, ਇਹਦੇ 'ਚ ਇਹ ਵੀ ਚੀਜ਼ ਆਉਂਦਾ ਨਾ ਕਿ ਕੰਸਲਟੈਂਟ ਆਪਦੀਆਂ ਐਡਸ ਦੇ ਵਿੱਚ, ਆਪਦੀਆਂ ਜੋ ਪੋਸਟਰਸ ਦੇ ਵਿੱਚ ਜਾਂ ਜਿੰਨੀ ਵੀ ਐਡਵਰਟਾਈਜ਼ਮੈਂਟ ਹੁੰਦੀ, ਉਹਦੇ ਵਿੱਚ ਉਹਨਾਂ ਨੂੰ ਬਹੁਤ ਫੇਕ ਪ੍ਰੋਮਿਸਿਸ ਕਰਦੇ ਨੇ ਕਿ ਅਸੀਂ ਤੁਹਾਡਾ ਐਂ ਵੀਜ਼ਾ ਲਵਾ ਦਾਂਗੇ, ਐਂ ਲਵਾ ਦਾਂਗੇ। ਉਹਨਾਂ ਚੱਕਰਾਂ ਦੇ ਵਿੱਚ ਕਿਤੇ ਨਾ ਕਿਤੇ ਪਰਿਵਾਰ ਜਾਂ ਕਿਸੇ ਕੋਈ ਬੱਚਾ ਆਪਦੀ ਮਤਲਬ ਇਮੋਸ਼ਨਲੀ ਕਨੈਕਟ ਹੋ ਕੇ ਜਾਂ ਕਹਿ ਲਓ ਵੀ ਇਮੋਸ਼ਨਲ ਉਹਨੂੰ ਐਂ ਹੁੰਦਾ ਕਿ ਫਿਊਚਰਿਸਟਿਕ ਡ੍ਰੀਮ ਦਿਖਾ ਕੇ ਉਹ ਬੱਚੇ ਨੂੰ ਲੁੱਟਿਆ ਜਾਂਦਾ ਹੈ। ਜਿਵੇਂ ਸਪੋਜ਼ ਕਰੋ ਕੋਈ ਬੱਚਾ ਆਇਆ, ਬੱਚੇ ਨੇ ਕੋਈ ਐਡ ਸ਼ਹਿਰ ਦੇ ਵਿੱਚ ਆਇਆ, ਉਹਨੇ ਐਡ ਦੇਖੀ, ਉਹਨੇ ਫੋਨ 'ਤੇ ਐਡ ਦੇਖੀ, ਉਹਨੇ ਕੋਈ ਬੈਨਰ ਦੇਖਿਆ, ਉਹ ਬੱਚਿਆਂ ਨੂੰ ਜਦੋਂ ਬੱਚਾ ਕਾਉਂਸਲਿੰਗ ਲੈਣ ਜਾਂਦਾ ਤਾਂ ਕੋਈ ਕਾਉਂਸਲਰ ਉਹਨੂੰ ਇਸ ਤਰ੍ਹਾਂ ਦੀਆਂ ਗੱਲਾਂ ਕਰਦਾ, ਤੂੰ ਯੂਕੇ ਜਾ ਕੇ ਐਂ ਕਰ ਸਕਦਾ, ਤੂੰ ਆਸਟ੍ਰੇਲੀਆ ਜਾ ਕੇ ਐਂ ਕਰ ਸਕਦਾ, ਵੀ ਉਹਨੂੰ ਇੱਕ ਡ੍ਰੀਮ ਦਿਖਾਏ ਜਾਂਦੇ ਆ ਵੀ ਜਿਹੜੇ ਡ੍ਰੀਮ ਦੇ ਵਿੱਚ ਉਹ ਭੱਜਾ ਫਿਰਦਾ ਬਾਅਦ ਚੋਂ, ਬਟ ਐਟ the and ਉਹ ਬੰਦੇ ਨਾਲ ਫਿਰ ਕਿਤੇ ਨਾ ਕਿਤੇ ਠੱਗੀ ਵੱਜ ਜਾਂਦੀ। ਇੱਕ ਚੰਗੇ ਕੰਸਲਟੈਂਟ ਦੀ ਜਦੋਂ ਚੋਣ ਕਰਨੀ, ਜਿਵੇਂ ਤੁਸੀਂ ਦੱਸਿਆ ਕਿ ਉਹਦਾ ਪੁਰਾਣਾ ਇਤਿਹਾਸ ਹੋਣਾ ਚਾਹੀਦਾ, ਉਹਦਾ ਪੁਰਾਣਾ ਹਿਸਟਰੀ ਹੋਣੀ ਚਾਹੀਦੀ, ਪਲੱਸ ਉਹਦਾ ਕੰਮ ਵੇਖਣਾ ਚਾਹੀਦਾ ਵੀ ਕਿੰਨੇ ਥਾਵਾਂ 'ਤੇ। ਬਟ ਜਿੰਨੀ ਐਡਵਰਟਾਈਜ਼ਮੈਂਟ ਬਈ ਅੱਜ ਹੋ ਰਹੀ ਹੈ ਮਾਰਕੀਟ ਦੇ ਵਿੱਚ, ਚਾਹੇ ਕੋਈ ਫੇਸਬੁੱਕ 'ਤੇ ਕਰ ਰਿਹਾ, ਕੋਈ ਗੂਗਲ 'ਤੇ ਕਰ ਰਿਹਾ, ਕੋਈ ਬੈਨਰ ਐਡ ਕਰ ਰਿਹਾ, ਕੋਈ ਪੰਫਲੇਟ ਪੜ੍ਹ ਰਿਹਾ, ਤਾਂ ਫਿਰ ਵੀ ਕਿਤੇ ਨਾ ਕਿਤੇ ਬੱਚਿਆਂ ਨੂੰ ਬਹੁਤ ਔਖਾ ਹੋ ਜਾਂਦਾ ਉਹ ਚੋਣ ਕਰਨੀ ਵੀ ਇੱਕ ਚੰਗਾ ਕੰਸਲਟੈਂਟ ਕਿਵੇਂ ਹੈ। ਉਹਦੇ ਵਿੱਚ ਤੁਸੀਂ ਕੋਈ ਇੱਦਾਂ ਦੀ ਟਿਪਸ ਦਿਓ ਵੀ ਚੰਗੇ ਕੰਸਲਟੈਂਟ ਦੀ ਨਿਸ਼ਾਨੀ ਕੀ ਹੁੰਦੀ ਹੈ, ਤਾਂ ਜੋ ਬੱਚਾ ਈਜ਼ੀਲੀ ਉਹਨਾਂ ਚੀਜ਼ਾਂ ਤੋਂ ਦੂਰ ਹੋ ਕੇ ਇੱਕ ਚੰਗੇ ਕੰਸਲਟੈਂਟ ਵੱਲ ਵੱਧ ਸਕੇ।
ਤੁਹਾਡਾ ਸਵਾਲ ਬਿਲਕੁਲ ਸਹੀ ਹੈ ਕੁਲਵੀਰ ਜੀ। ਇਹਦੇ ਵਿੱਚ ਚੰਗੇ ਕੰਸਲਟੈਂਟ ਦੀ ਚੋਣ ਕਰਨ ਵਾਸਤੇ ਸਭ ਤੋਂ ਪਹਿਲਾਂ ਤਾਂ ਆਪਾਂ ਦੇਖਣਾ ਵੀ ਤੁਸੀਂ ਇੱਕ ਕੰਸਲਟੈਂਟ ਕੋਲ ਨਾ ਜਾਓ, ਤੁਸੀਂ ਕੰਸਲਟੈਂਟ ਦੇਖੋ ਵੀ ਜਿਹੜਾ ਤੁਸੀਂ ਆਪਦੀ ਆਪਸ਼ਨ ਦੇਖੋ, because ਅੱਜ ਕੱਲ੍ਹ ਬੱਚੇ ਦੇ ਕੋਲੇ ਮੋਬਾਈਲ ਫੋਨ ਹੈਗਾ, ਠੀਕ ਹੈ। ਤੁਸੀਂ ਐਡ ਵੇਖ ਕੇ, ਤੁਸੀਂ ਕਿਹਾ ਵੀ ਐਡ ਚੱਲ ਰਹੀ ਹੈ, ਐਡ ਵੇਖ ਕੇ ਉਹ ਪਹੁੰਚ ਗਿਆ, ਠੀਕ ਹੈ, ਐਡ ਵੇਖ ਕੇ ਪਹੁੰਚ ਗਿਆ, ਉਹਦੇ ਜ਼ਰੂਰੀ ਨਹੀਂ ਆਪਾਂ ਉਹਨੂੰ ਮਾੜੇ ਪਾਸੇ ਲਾਉਣਾ।
ਹੂੰ ਹੂੰ
ਮੋਬਾਈਲ ਫੋਨ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਵੀ ਹੈਗੀਆਂ ਜਿਹਦੇ ਤੋਂ ਆਪਾਂ ਬਹੁਤ ਕੁਝ ਸਿੱਖ ਸਕਦੇ ਹਾਂ। ਗੂਗਲ ਕਰੋ, ਠੀਕ ਹੈ, ਯੂਨੀਵਰਸਿਟੀ ਬਾਰੇ ਪੜ੍ਹੋ।
ਹੂੰ
ਮੰਨ ਲਓ ਉਹਦੀਆਂ ਰਿਕੁਆਇਰਮੈਂਟਸ ਏਜੰਟ ਤੁਹਾਨੂੰ ਗਲਤ ਦੱਸ ਰਿਹਾ, ਉਹਦੀਆਂ ਰਿਕੁਆਇਰਮੈਂਟਸ ਹੋਰ ਨੇ, ਤਾਂ ਤੁਹਾਨੂੰ ਪਤਾ ਲੱਗ ਜਾਊਗਾ ਵੀ ਇਹ ਕਿੱਥੋਂ ਇੱਕ ਤੱਕ ਪਹੁੰਚ ਰੱਖਦਾ।
ਹੂੰ ਬਟ ਕਿਤੇ ਨਾ ਕਿਤੇ ਤਾਂ ਏਜੰਟ ਵੱਲੋਂ ਤਾਂ ਫਿਰ ਉਹਨੂੰ ਡ੍ਰੀਮ ਹੀ ਦਿਖਾਏ ਜਾਂਦੇ ਨਾ ਵੀ ਤੂੰ ਟੈਨਸ਼ਨ ਨਾ ਲੈ, ਅਸੀਂ ਤੈਨੂੰ ਐਂ ਕਰਕੇ ਦਿਆਂਗੇ, ਅਸੀਂ ਤੇਰਾ ਸਾਰਾ ਕੁਝ ਕਰਕੇ ਦਿਆਂਗੇ। ਬੱਚੇ ਦੇ ਜੇ ਪੇਰੈਂਟਸ ਆਉਂਦੇ ਆ ਜਾਂ ਬੱਚਾ ਇਕੱਲਾ ਵੀ ਆਉਂਦਾ ਕਿਸੇ ਫਰੈਂਡ ਸਰਕਲ ਦੇ ਵਿੱਚ, ਤਾਂ ਉਹਨੂੰ ਦਿਖਾਇਆ ਹੀ ਹੋਰ ਕੁਝ ਜਾਂਦਾ, ਪਰ ਉਹਨੂੰ ਅੱਗੇ ਉਹਦੇ ਪਰੋਸਿਆ ਕੁਝ ਹੋਰ ਜਾਂਦਾ, ਬਟ ਐਕਚੁਅਲ 'ਚ ਕੋਈ ਚੀਜ਼ਾਂ ਹੋਰ ਹੁੰਦੀਆਂ। ਉਹਦੇ 'ਚ ਕਿਵੇਂ ਉਹ ਚੋਣ ਕਰੇ ਉਹ? ਜਿਵੇਂ ਤੁਸੀਂ ਕਹਿ ਰਹੇ ਹੋ ਵੀ ਗੂਗਲ ਤੇ ਜਾ ਕੇ ਸਰਚ ਕਰ ਲਏ, ਬਟ ਜੇ ਇੰਨਾ ਹੀ ਬੱਚੇ ਨੂੰ ਨੌਲੇਜ ਹੋਵੇ ਫਿਰ ਤਾਂ ਬੱਚੇ ਦੇ ਕੰਸਲਟੈਂਟ ਦੀ ਚੋਣ ਵੀ ਸਹੀ ਕਰ ਲੂਗਾ।
ਜੇ ਬੱਚਾ ਆਸਟ੍ਰੇਲੀਆ ਜਾ ਰਿਹਾ ਨਾ, ਸਭ ਤੋਂ ਪਹਿਲਾਂ ਕੁਲਵੀਰ ਜੀ, ਜੇ ਆਸਟ੍ਰੇਲੀਆ ਜਾ ਰਿਹਾ ਤਾਂ ਮੈਂ ਤੁਹਾਨੂੰ ਪਹਿਲੀ ਗੱਲ ਕੀਤੀ ਸੀ ਆਪਾਂ ਸ਼ੁਰੂ ਦੇ ਵਿੱਚ ਕਰੀਮ ਪ੍ਰੋਫਾਈਲ।
ਹੂੰ ਹੂੰ
ਜੇ ਬੱਚੇ ਦੇ 90% ਨੰਬਰ ਆ, ਐਕੈਡੈਮਿਕਸ 4 ਕੋਰ ਵਧੀਆ, 7 ਬੈਂਡ 7.5 ਜਾਂ ਪੀਟੀਈ ਦੇ ਵਿੱਚੋਂ ਬਹੁਤ ਵਧੀਆ ਸਕੋਰ ਨੇ, ਤਾਂ ਉਹਨੂੰ ਸਰਚ ਜਾਂ ਉਹਨੂੰ ਕਿਸੇ ਚੀਜ਼ ਦੀ ਲੋੜ ਨਹੀਂ ਵੀ ਉਹ ਪਹਿਲਾਂ ਹੀ ਤਿਆਰ ਬਰ ਤਿਆਰ ਹੁੰਦਾ।
ਹੂੰ ਠੀਕ ਹੈ।
ਉਹ ਚੰਗੇ ਏਜੰਟ ਦੀ ਪਛਾਣ ਉਹਨੂੰ ਕਰਨੀ, 100 ਦੇ ਵਿੱਚੋਂ 90 ਬੱਚੇ ਤਾਂ ਆਸਾਨੀ ਨਾਲ ਕਰ ਲੈਂਦੇ ਆ। ਪਿੱਛੇ ਰਹਿ ਗਏ ਜੋ 10 ਬੱਚੇ ਜੋ ਆਪਦੀ ਪ੍ਰੋਫਾਈਲ ਦੀ ਜਾਂ ਆਪਣੇ ਏਜੰਟ ਦੀ ਸਹੀ ਚੋਣ ਨਹੀਂ ਕਰ ਪਾਉਂਦੇ, ਉਹ ਕਿਤੇ ਨਾ ਕਿਤੇ ਆਪਦੇ ਦੋਸਤ, ਯਾਰ ਮਿੱਤਰ ਜਾਂ ਆਪਾਂ ਕਹਿ ਦਈਏ ਭੈਣ ਭਰਾ ਦੇ ਚੱਕਰਾਂ ਦੇ ਜਾਂ ਚੁੰਗਲ ਦੇ ਵਿੱਚ ਫਸ ਕੇ ਗਲਤ ਚੋਣ ਕਰ ਲੈਂਦੇ ਆ। ਜੇ ਆਪਾਂ ਕਹੀਏ ਆਸਟ੍ਰੇਲੀਆ ਲਈ, ਮੈਂ ਮਾਰਕੀਟ ਦੇ ਵਿੱਚ ਬਹੁਤ ਚਿਰ ਦਾ ਵਿਚਰ ਰਿਹਾ, ਮੈਂ ਬੱਚਾ ਆਸਟ੍ਰੇਲੀਆ ਵਾਲਾ ਬਹੁਤ ਘੱਟ ਦੇਖਦਾ ਵੀ ਉਹ ਖਰਾਬ ਹੋ ਗਿਆ ਜਾਂ ਉਹਨੂੰ ਗਲਤ ਰਾਏ ਦਿੱਤੀ ਗਈ, ਤਾਂ ਇਹ ਚੀਜ਼ਾਂ ਬਹੁਤ ਘੱਟ ਆ। Because ਆਪਾਂ ਦੇਖੀਏ ਵੀ ਆਪਣੇ ਕੋਲੇ ਸੋਰਸ ਹੈਗਾ ਵੀ ਆਪਾਂ ਮੋਬਾਈਲ ਫੋਨ ਰਾਹੀਂ ਜਾਂ ਆਪਾਂ ਹੋਰ ਕਈ ਤਰੀਕਿਆਂ ਰਾਹੀਂ ਜਾਂ ਆਪਣੇ ਭੈਣ ਭਰਾ ਆਸਟ੍ਰੇਲੀਆ ਦੇ ਵਿੱਚ ਕੋਈ ਨਾ ਕੋਈ, ਜੇ ਕਿਸੇ ਪਿੰਡ ਤੋਂ ਬਿਲੋਂਗ ਕਰਦਾ ਤਾਂ ਨਾਲ ਦਾ ਗੁਆਂਢੀਆਂ ਦਾ ਮੁੰਡਾ, ਮਾਸੀ ਦਾ ਮੁੰਡਾ, ਭੂਆ ਦਾ ਮੁੰਡਾ ਆਸਟ੍ਰੇਲੀਆ ਦੇ ਵਿੱਚ ਬੈਠਾ, ਆਪਾਂ ਉਹਦੇ ਤੋਂ ਜਾਣਕਾਰੀ ਲੈ ਸਕਦੇ ਹਾਂ, ਇੱਕ ਫੋਨ ਕਾਲ ਰਾਹੀਂ ਪੁੱਛ ਸਕਦੇ ਹਾਂ ਵੀ ਹਾਂ ਬਈ ਇਹ ਵਾਕਿਆ ਚੀਜ਼ ਜਿਹੜੀ ਤੁਸੀਂ ਜਿੱਥੇ ਏਜੰਟ ਨੇ ਲਿਖ ਕੇ ਦਿੱਤਾ ਵੀ ਇਹ ਜੈਨੂਅਨ ਹੈਗੀ ਹੈ ਜਾਂ ਨਹੀਂ ਹੈਗੀ।
ਇਹਦੇ ਵਿੱਚ ਬਈ ਇੱਕ ਚੀਜ਼ ਹੋਰ ਵੀ ਮੇਰਾ ਕੁਐਸਚਨ ਇਹ ਹੈ, ਸਪੋਜ਼ ਕਰੋ ਬੱਚੇ ਨੇ ਚਲੋ ਚੋਣ ਕਰ ਲਈ ਜਾਂ ਬੱਚੇ ਨੇ ਤੁਸੀਂ ਕਹਿ ਰਹੇ ਹੋ ਵੀ ਜਿਹੜੀ ਕਰੀਮ ਬੱਚਾ, ਬਟ ਜੇ ਬੱਚਾ ਜਿਵੇਂ ਜਿਹਦੇ 70-80% ਤੋਂ ਨੰਬਰ ਘੱਟ ਨੇ, ਕੀ ਉਹ ਆਸਟ੍ਰੇਲੀਆ ਨਹੀਂ ਜਾ ਸਕਦਾ?
ਜੇ ਆਪਾਂ ਗੱਲ ਕਰੀਏ ਆਸਟ੍ਰੇਲੀਆ ਲਈ, ਸ਼ੁਰੂ ਦੇ ਵਿੱਚ ਆਪਾਂ ਪ੍ਰੋਫਾਈਲਸ ਵਧੀਆ ਹੋਣੀਆਂ ਚਾਹੀਦੀਆਂ। ਫੋਰ ਕੋਰ ਸਬਜੈਕਟ ਦੇ ਵਿੱਚ ਨੰਬਰ 70% CBSE board ਜਾਂ 60% ਤੋਂ ਘੱਟ ਨਹੀਂ ਹੋਣੇ ਚਾਹੀਦੇ। ਬੈਂਡ ਸਕੋਰ ਉਹਦੇ 6 ਈਚ ਹੋਣੇ ਚਾਹੀਦੇ ਆ, 6.5 ਹੋਣੇ ਚਾਹੀਦੇ ਬੈਚਲਰ ਲਈ।
ਕਹਿਣ ਦਾ ਮਤਲਬ ਇਹ ਹੈ, ਜੇ ਸਪੋਜ਼ ਕਰੋ ਬੱਚਾ ਕੋਰ ਸਬਜੈਕਟ ਦੇ ਵਿੱਚੋਂ ਘੱਟ ਨੰਬਰ ਆ ਜਾਂਦਾ, ਜੇ ਬੈਂਡ ਸਕੋਰ ਜ਼ਿਆਦਾ ਲੈ ਜਾਂਦਾ, ਫਿਰ ਉਹ ਐਲੀਜੀਬਲ ਹੋ ਜਾਂਦਾ?
ਕਿਤੇ ਨਾ ਕਿਤੇ ਉਸ ਨੂੰ ਆਪਦੇ ਕੰਪਰੋਮਾਈਜ਼ ਕਰਨਾ ਪੈਂਦਾ, ਆਪਦੀ ਪ੍ਰੋਫਾਈਲ ਨਾਲ।
ਵੀ ਉਹਨੂੰ ਆਪਦੇ ਰੈਲੇਵੈਂਟ ਯੂਨੀਵਰਸਿਟੀ ਜਾਂ ਕੋਰਸ ਨਹੀਂ ਮਿਲਦੇ।
ਨਹੀਂ ਨਹੀਂ, ਉਹ ਜੇ ਆਪਾਂ ਦੇਖਿਆ ਜਾਵੇ 50% ਵਾਲਾ ਬੱਚਾ ਤਾਂ ਅਸੀਂ ਪਹਿਲੇ ਦਿਨੋਂ ਜਦੋਂ ਪ੍ਰੋਫਾਈਲ ਵੇਖ ਲੈਂਦੇ ਹਾਂ ਜਾਂ ਕੋਈ ਏਜੰਟ ਚੋਣ ਕਰਦਾ, ਤਾਂ ਉਹਦੇ ਵਿੱਚ ਕੀ ਆ, ਉਹ ਸਭ ਤੋਂ ਪਹਿਲਾਂ ਵੇਖਦਾ ਵੀ ਬੱਚੇ ਕੋਲੇ ਕੀ ਪੜ੍ਹ ਕੇ ਆਇਆ, ਤਾਂ ਉਹਦੇ ਨੰਬਰ ਕਿੰਨੇ ਆ ਜਾਂ ਉਹਦੇ ਬੈਂਡ ਸਕੋਰ ਕਿੰਨੇ ਆ। ਅਗਲੀ ਗੱਲ ਉਸ ਤੇ ਬਾਅਦ 'ਚ ਰੱਖੀ ਜਾਂਦੀ ਆ, ਸਭ ਤੋਂ ਪਹਿਲਾਂ ਉਹਦੀ ਐਕੈਡੈਮਿਕ ਪ੍ਰੋਫਾਈਲ ਨੂੰ ਵੇਖਿਆ ਜਾਂਦਾ।
ਉਮੀਦ ਕਰਦਾ ਜੀ ਤੁਹਾਨੂੰ ਇਹ ਬਹੁਤ ਸਾਰੇ ਕੁਐਸਚਨਸ ਦੇ ਆਨਸਰ ਤੁਹਾਨੂੰ ਮਿਲੇ ਹੋਣਗੇ। ਜੇਕਰ ਤੁਹਾਡਾ ਵੀ ਕੋਈ ਵੀ ਕੁਐਸਚਨ ਹੈ ਕਿਸੇ ਵੀ ਕੁਐਰੀ ਨੂੰ ਲੈ ਕੇ, ਆਸਟ੍ਰੇਲੀਆ ਨੂੰ ਲੈ ਕੇ, ਤਾਂ ਤੁਸੀਂ ਨੀਚੇ ਦਿੱਤੇ ਗਏ ਕਮੈਂਟਸ ਦੇ ਵਿੱਚ ਆਪਦਾ ਕਮੈਂਟ ਕਰ ਸਕਦੇ ਹੋ, ਪ੍ਰੋਵਾਈਡ ਕੀਤੇ ਗਏ ਨੰਬਰ ਤੇ ਆਪਦਾ ਕਾਲ ਕਰਕੇ ਆਪਦੀ ਕੁਐਰੀਜ਼ ਹੈ ਉਹ ਲੈ ਸਕਦੇ ਹੋ। ਬਾਕੀ ਜੇ ਕਿਸੇ ਬੱਚੇ ਨੇ ਆਸਟ੍ਰੇਲੀਆ ਜਾਣਾ, ਐਂਡ ਆਫ ਦਾ ਡੇ ਜੇ ਆਪਾਂ ਕਹਿ ਲਈਏ ਨਾ ਵੀ ਇੱਕ ਜਿਵੇਂ ਆਪਾਂ ਕੋਈ ਲੇਖ ਪੜ੍ਹਦੇ ਹੁੰਦੇ ਸੀ ਤਾਂ ਉਹ 'ਚੋਂ ਕਹਾਣੀ ਦੇ ਵਿੱਚੋਂ ਇੱਕ ਸਿੱਖਿਆ ਮਿਲਦੀ ਹੁੰਦੀ ਸੀ, ਤਾਂ ਜੇਕਰ ਅੱਜ ਦੀ ਇਸ ਪੋਡਕਾਸਟ ਦੇ ਵਿੱਚੋਂ ਸਿੱਖਿਆ ਦੀ ਗੱਲ ਕਰੀਏ ਤਾਂ ਕਿਸੇ ਵੀ ਬੱਚੇ ਨੇ ਜਾਣਾ ਜਾਂ ਕਿਸੇ ਨੇ ਫੈਮਿਲੀ ਦੇ ਵਿੱਚ ਕਿਸੇ ਬੱਚੇ ਨੇ ਜਾਣਾ, ਤਾਂ ਉਹਨੂੰ ਜਾਗਰੂਕ ਹੋਣਾ ਜ਼ਰੂਰੀ ਹੈ, ਚਾਹੇ ਉਹ ਆਸਟ੍ਰੇਲੀਆ ਚਾਹੇ ਕਿਸੇ ਵੀ ਹੋਰ ਕੰਟਰੀ ਦੇ ਵਿੱਚ ਜਾ ਰਿਹਾ। ਸੈਕੰਡਲੀ, ਜੇਕਰ ਉਹ ਕੰਸਲਟੈਂਟ ਦੀ ਚੋਣ ਕਰ ਰਿਹਾ ਤਾਂ ਇੱਕ ਚੰਗੇ ਕੰਸਲਟੈਂਟ ਦੀ ਚੋਣ ਦੇ ਵਿੱਚ ਸਾਰੇ ਤਰ੍ਹਾਂ ਦੇ ਵਾਹ ਲਾ ਕੇ ਦੇਖੇ। ਜ਼ਰੂਰੀ ਨਹੀਂ ਵੀ ਜਿਹਦੇ ਕੋਲ ਇੱਕ ਕੋਲ ਕੰਸਲਟੈਂਟ ਕੋਲ ਚਲਾ ਗਿਆ ਤਾਂ ਬਸ ਉੱਥੇ ਹੀ ਜਾ ਕੇ ਫਾਈਲ ਦੇ ਦੇ। ਘੱਟੋ ਘੱਟ ਮਿਨੀਮਮ 5 ਤੋਂ 10 ਬੰਦਿਆਂ ਕੋਲ ਜਾਵੇ, ਆਪਦੇ ਡਾਕੂਮੈਂਟਸ ਦਿਖਾਵੇ। ਤੇ ਈਵਨ ਦੋ ਜਿਹੜੇ ਬੱਚੇ ਤੁਹਾਨੂੰ ਜਾਂ ਜਿਹੜੇ ਬੱਚਿਆਂ ਕੋਲ ਲੋ ਅਕੈਡਮਿਕ ਨੇ ਜਾਂ ਜਿਹੜੇ ਬੱਚਿਆਂ ਨੂੰ ਇਹ ਕਿਹਾ ਜਾਂਦਾ ਵੀ ਤੁਸੀਂ ਨਾ ਕਰੋ ਆਸਟ੍ਰੇਲੀਆ, ਤੁਸੀਂ ਨੁਕਸਾਨ ਪਾਓਗੇ, ਤਾਂ ਉਹਨਾਂ ਨੂੰ ਆਪਦੀ ਫਾਈਲ ਲਾਉਣ ਤੋਂ ਪਹਿਲਾਂ ਇੱਕ ਵਾਰੀ ਸੋਚਣਾ ਚਾਹੀਦਾ, ਕਿਤੇ ਉਹਨਾਂ ਦਾ ਨੁਕਸਾਨ ਤਾਂ ਨਹੀਂ ਹੋ ਰਿਹਾ, ਕਿਤੇ ਉਹਨਾਂ ਦੇ ਫੇਕ ਡਾਕੂਮੈਂਟ ਲਾ ਕੇ ਪ੍ਰੋਫਾਈਲ ਖਰਾਬ ਤਾਂ ਨਹੀਂ ਕੀਤੀ ਜਾ ਰਹੀ। ਕਿਉਂਕਿ ਜੇਕਰ ਤੁਸੀਂ ਹੁਣ ਨੁਕਸਾਨ ਤੋਂ ਬਚ ਜਾਓਗੇ ਤਾਂ ਸ਼ਾਇਦ ਤੁਸੀਂ ਬੈਚਲਰ ਡਿਗਰੀ ਕਰਕੇ ਜਾਂ ਕਿਸੇ ਵੀ ਹੋਰ ਪਾਥਵੇ ਪ੍ਰੋਗਰਾਮ ਦੇ ਵਿੱਚ ਤੁਸੀਂ ਦੁਬਈ ਪੜ੍ਹਨ ਚਲੇ ਜਾ ਸਕਦੇ ਹੋ, ਯੂਕੇ ਜਾ ਸਕਦੇ ਹੋ, ਕੈਨੇਡਾ ਜਾ ਸਕਦੇ ਹੋ ਤੇ ਉੱਥੋਂ ਆਸਟ੍ਰੇਲੀਆ ਈਜ਼ੀਲੀ ਮੂਵ ਹੋ ਸਕਦੇ ਹੋ। ਬਟ ਜੇਕਰ ਤੁਹਾਡਾ ਇੱਕ ਵਾਰ ਆਸਟ੍ਰੇਲੀਆ ਦਾ ਵੀਜ਼ਾ ਰਿਫਿਊਜ਼ ਹੋ ਗਿਆ ਤਾਂ ਹੋ ਸਕਦਾ ਜਦੋਂ ਤੁਸੀਂ ਨੈਕਸਟ ਟਾਈਮ ਪਾਥਵੇ ਦੇ ਵਿੱਚ ਕਰੋਗੇ ਤਾਂ ਉਦੋਂ ਵੀ ਰਿਫਿਊਜ਼ਲ ਦੇ ਚਾਂਸ ਜ਼ਿਆਦਾ ਹੋ ਸਕਦੇ ਨੇ। So thank you so much ਜੀ। ਜੇ ਕੋਈ ਵੀ ਕਮੈਂਟ ਹੈ ਜਾਂ ਕੁਝ ਵੀ ਤੁਹਾਨੂੰ ਲੱਗਿਆ, ਆਪਦੇ ਸੁਜੈਸ਼ਨ ਦੇਣਾ ਚਾਹੁੰਦੇ ਹੋ ਤਾਂ ਸਾਨੂੰ ਕਮੈਂਟ ਜ਼ਰੂਰ ਕਰੋ ਜੀ। ਧੰਨਵਾਦ।